ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਆ, ਉਦੋਂ ਸਰਕਾਰ ਦਾ ਸੈਟਰ ਲੈਟਰ ਦੱਸ ਦਿੰਦਾ ਹੈ ਵੀ ਅੱਗ ਲੱਗੀ ਵੀ ਹੈ, ਉੱਥੇ ਪ੍ਰਸ਼ਾਸਨ ਆ ਜਾਂਦਾ ਹੈ, ਸਾਡੇ ਕਿਸਾਨਾਂ ਨੂੰ ਫੜ ਕੇ ਲੈ ਜਾਂਦੇ ਆ। ਅੱਜ ਕਣਕ ਨੂੰ ਅੱਗ ਲੱਗ ਗਈ ਤੇ ਉਦੋਂ ਸੈਟਰ ਲੈਟਰ ਕਿੱਧਰ ਗਿਆ? ਕਿਸੇ ਨੇ ਇੱਕ ਵਾਰੀ ਹਰਾ ਨਾਰਾ ਵੀ ਨਹੀਂ ਮਾਰਿਆ ਸਰਕਾਰ ਨੇ ਵੀ ਭਾਈ ਅਸੀਂ ਇਹਦਾ ਮੁਆਵਜ਼ਾ ਦੇਵਾਂਗੇ, ਅਸੀਂ ਕਰਾਂਗੇ।
ਮੈਂ ਜਿਹੜੀ ਗਰਦੌਰੀ ਅਸੀਂ ਅੱਜ ਜਾਂ ਕੱਲ ਨੂੰ ਆਪ ਪੈਸੇ ਇਕੱਠੇ ਕਰਕੇ, ਦਾਨੀਆਂ ਤੋਂ ਪੈਸੇ ਇਕੱਠੇ ਕਰਕੇ ਲਿਸਟ ਬਣਾਈ ਬੈਠੇ ਆ, ਦਿਖਾਈ ਦੇ।
ਸਰਕਾਰ ਕੋਲ ਕੁਛ ਹੈ ਨਹੀਂ, ਦਾਨੀਆਂ ਤੋਂ ਤਾਂ ਕਰਾਂਗੇ, ਸਰਕਾਰ ਕੋਲ ਜਮ ਖਜ਼ਾਨਾ ਖਾਲੀ ਹੈ।
ਨਹੀਂ, ਸਰਕਾਰ ਸਰਕਾਰ ਵੀ ਦੇਊ ਬੇਬੇ, ਓਹੋ, ਸਰਕਾਰ ਸਰਕਾਰ ਵੀ ਦੇਊਗੀ।
ਹੈਂ? ਨਹੀਂ ਫਿਰ ਉਹ ਦਾਨ- ਦਾਨੀ ਕੀ ਕਰਨਗੇ? ਦਾਨੀ ਤਾਂ ਅੱਗੇ ਬਹੁਤ ਦਾਨ ਕਰੀ ਜਾਂਦੇ।
ਓਹੋ, ਜੇ ਨਹੀਂ ਜੇ ਓਹੋ, ਗਲਤ ਗਲਤ ਹੋ ਜੂ ਅਸੀਂ ਦੇ ਜਾਏ।
ਇੱਕ ਮਿੰਟ, ਇੱਕ ਮਿੰਟ, ਨਹੀਂ ਤੁਸੀਂ ਦਿਓ, ਸਰਕਾਰ ਦਿਓ ਕੋਲੇ ਹੀ ਹੈ।
ਉਹ ਮਾਤਾ, ਮੈਂ ਤਾਂ ਕਿਰਾਏ ਤੇ ਬੈਠਾ, ਮੈਂ ਤਾਂ ਬਠਿੰਡੇ ਘਰ ਵੇਚ ਕੇ, ਪਲਾਟ ਵੇਚ ਕੇ ਘਰ ਲਊਗਾ।
ਹਾਂ, ਉਹ ਕਿਰਾਏ ਤੇ ਕਿਉਂ ਬੈਠਾ? ਮੈਂ ਉਹ ਐ ਨਾ ਕਿਆ ਕਰ, ਮੇਰੀ ਗੱਲ ਤਾਂ ਸੁਣੀ, ਮੈਂ ਐ ਨਾ ਕਿਆ ਕਰੋ ਵੀ ਹੈ ਨਹੀਂ, ਹੈ ਨਹੀਂ ਨਾ ਕਿਆ ਕਰੋ।
ਆਏ ਕਰੋ, ਮੇਰੀ ਗੱਲ ਸੁਣੋ, ਮੈਂ ਆਪਦੀ ਮਿਹਨਤ ਤੇ ਬਣਾਏ ਆ, ਪੱਚੀ ਸਾਲ ਗਾ ਕੇ ਬਣਾਏ ਆ, ਉਂਗਲ ਧਰੇ ਸਾਡੇ ਤੇ ਕੋਈ।
ਆ ਮਿਹਨਤ ਨੇ ਬਣਾਏ ਆ, ਫਿਰ ਮਿਹਨਤ ਨੇ ਬਣਾਏ ਆ। ਨਹੀਂ
ਇੰਨੀ ਪ੍ਰਸ਼ਾਸਨ ਹੋਣ ਦੇ ਬਾਵਜੂਦ ਕਿਸਾਨਾਂ ਨੂੰ ਦਵੱਲਿਆ ਗਿਆ, ਉੱਥੋਂ ਪਾਸੇ ਚੱਕਿਆ ਗਿਆ ਸਮਾਨ, ਸਟੇਜ ਭੰਨੀ ਗਈ, ਪੱਖੇ ਤੱਕ ਨਹੀਂ ਛੱਡੇ ਗਏ। ਤਾਂ ਉਹ ਪ੍ਰਸ਼ਾਸਨ ਨੂੰ ਪਤਾ ਵੀ ਕਿੱਥੇ ਸਮਾਨ ਗਿਆ। ਟਰਾ- ਟਰਾਲੀ ਕੋਈ ਜੀ ਸੀਖਾਂ ਦੀ ਡੱਬੀ ਨਹੀਂ ਕੋਈ ਚਲਾ ਕੇ ਮਾਰੂ ਘਾਹ ਚ ਵਿੱਚ ਗੁੰਮ ਹੋ ਜਾਊਗੀ।
ਮੈਂ ਮੈਂ ਤਾਂ ਨਹੀਂ, ਦੇਖੋ ਉੱਥੇ ਅਵਤਾਰ ਦਾ
ਟਰਾਲੀ ਇੱਕ ਬਹੁਤ ਵੱਡੀ ਚੀਜ਼ ਆ, ਸਾਢੇ ਚਾਰ ਲੱਖ ਪੰਜ ਲੱਖ ਦੀ ਚੀਜ਼ ਆ ਜੀ ਉਹ।
ਜਿਹੜਾ ਉੱਥੇ ਸਾਡਾ ਟੈਂਟਾਂ ਦੇ ਵਿੱਚ ਸਮਾਨ ਸੀ, ਉਹ ਚੋਂ ਇੱਕ ਲੀਰ ਵੀ ਸਾਨੂੰ ਮਿਲੀ ਨਹੀਂ। ਕਰੋੜਾਂ ਰੁਪਈਆਂ ਦਾ ਸਮਾਨ ਸਾਡਾ ਰਾਤ ਨੂੰ ਬਾਰਾਂ ਵਜੇ ਲਾਈਟਾਂ ਬੰਦ ਕਰਕੇ ਸਾਡੇ ਬੰਦੇ ਉੱਥੇ ਹਾਜ਼ਰ ਸੀ।
ਉਹ ਵੀ ਪੰਜਾਬੀ ਨੇ ਜਿਹੜੇ ਚੋਰੀ ਕਰਕੇ ਲੈ ਕੇ, ਕਿੰਨੀ ਮਾੜੀ ਗੱਲ, ਉਹ ਵੀ ਆਪਣੇ ਚ ਹੋਣਗੇ ਕੋਈ। ਮੈਂ ਕੱਲ
ਨਹੀਂ, ਸਾਡੇ ਚੋਂ ਨਹੀਂ ਹੈਗੇ ਜੀ, ਉਹ ਚੜਾਏ ਆ ਪ੍ਰਸ਼ਾਸਨ ਨੇ।
ਕਿਸੇ ਵੀ ਪੱਤਰਕਾਰ ਨੂੰ ਸਾਡੇ ਜਨਤਕ ਜਥੇਬੰਦੀਆਂ ਦੇ ਵਿੱਚੋਂ ਕਵਰ ਕਰਨ ਆਉਂਦਾ ਤਾਂ ਮੰਦੀ ਸ਼ਬਦਾਵਲੀ ਜਿਹੜੀ ਬੋਲੀ ਆ ਇਹ ਮਾੜੀ ਆ।
ਨਹੀਂ, ਮੈਂ ਪਤਾ ਨਹੀਂ, ਉਹ ਨਹੀਂ ਬੋਲੀ ਅਵਤਾਰ, ਮੇਰੀ ਗੱਲ ਸੁਣੋ, ਐ ਕਰੋ, ਇੱਕ ਮਿੰਟ ਗੱਲ ਸੁਣੋ, ਉਹਨੂੰ ਕਹ ਗੁਰ ਉਹਨੂੰ ਕਹ ਗੁਰੂ ਓਹੋ
ਅਸੀਂ ਸਾਡੇ ਵੱਲੋਂ ਇਹ ਸਖਤ ਨਿਖੇਧੀ ਕਰਦੇ ਹਾਂ ਜੀ। ਅਸੀਂ ਕੋਈ ਵੀ ਪੱਤਰਕਾਰ ਆ ਜੀ, ਅਸੀਂ ਕਿਸੇ ਸਾਈਡ ਨਹੀਂ, ਪਰ ਜੇ ਕੋਈ ਬੰਦਾ ਕਵਰ ਕਰਦਾ ਤਾਂ ਅਸੀਂ ਉਹਨਾਂ
ਨਹੀਂ ਬੇਟੇ, ਅਸੀਂ ਵੀਡੀਓ ਸੁਣੀ ਹੈ।
ਨਹੀਂ ਨਹੀਂ ਉਹ ਇੱਕ ਗੱਲ ਆਖੀ ਮਾਤਾ, ਇਹ ਗੱਲ ਨਹੀਂ, ਇੱਕ ਮਿੰਟ ਗੱਲ ਸੁਣੋ
ਦੇ ਨਾਲ ਆ। ਭਾਵੇਂ ਤੁਹਾਡੀ ਭਾਲੇ ਚੰਗਾ ਕੰਮ ਆ, ਤੁਹਾਨੂੰ ਚੰਗਾ ਕਹੇ ਆ ਪੱਤਰਕਾਰ।
ਤੇ ਇੰਟਰਨੈਸ਼ਨਲ ਲੈਵਲ ਤੇ ਇੱਕ ਕਾਨੂੰਨ ਸੈੱਟ ਆ, ਜਦੋਂ ਕਿਸੇ ਸੰਘਰਸ਼ ਕਰਨ ਵਾਲੀ ਧਿਰ ਨੂੰ ਬੁਲਾਇਆ ਜਾਂਦਾ ਹੈ ਤਾਂ ਉਹਨੂੰ ਵਾਪਸ ਜਾਣ ਦਿੱਤਾ ਜਾਂਦਾ।
ਜੀ। ਜੀ ਜੀ
ਉੱਨੀ ਮਾਰਚ ਨੂੰ ਕੇਂਦਰ ਸਰਕਾਰ ਨਾਲ ਗੱਲਬਾਤ ਹੋਈ, ਅਗਲੀ ਮੀਟਿੰਗ ਰੱਖੀ ਗਈ, ਕੋਈ ਟਕਰਾਅ ਨਹੀਂ ਹੋਇਆ ਅੰਦਰ। ਅਸੀਂ ਕੇਂਦਰ ਖਿਲਾਫ ਲੜ ਰਹੇ ਸੀ, ਉਹਨਾਂ ਨਾਲ ਕੋਈ ਟੈਨਸ਼ਨ ਨਹੀਂ ਆਈ। ਤੁਹਾਡੀ ਸਰਕਾਰ ਨੇ ਸਾਨੂੰ ਚੱਕਿਆ ਤੇ ਸਾਨੂੰ ਅੰਦਰ ਕੀ ਕਿਹਾ? ਕਟਾਰੂ ਚੱਕ ਸਾਹਿਬ ਨੇ ਕਿਹਾ ਕੋਈ ਐਕਸ਼ਨ ਨਹੀਂ ਹੋਊਗਾ ਜੀ ਮੋਰਚੇ ਤੇ, ਇੱਕ ਪਰਸੈਂਟ ਵੀ ਸੰਭਾਵਨਾ ਨਹੀਂ।
ਜੀ ਜੀ।
ਅਸੀਂ ਉਹਨਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਇੱਕ ਪਰਸੈਂਟ ਵੀ ਸੰਭਾਵਨਾ ਨਹੀਂ। ਤੇ ਉਦੋਂ ਦਸਾਂ ਮਿੰਟਾਂ ਬਾਅਦ ਸਾਰੇ ਆਗੂ ਚੱਕ ਲਏ। ਤੁਸੀਂ ਦੱਸੋ ਜੀ ਇਹ ਕਾਨੂੰਨ ਕਿਹੜਾ ਸੀ?
ਗੱਲ ਇਹ ਹੈ ਜੀ, ਮੈਂ ਉਸ ਟਾਈਮ ਬਾਹਰ ਸੀਗਾ। ਕਾਨੂੰਨ ਆ ਜਿਹੜਾ ਜਿਹੜਾ ਤੁਸੀਂ ਆਖਿਆ ਗੱਲ, ਕਾਨੂੰਨ ਉਹੀ ਆ ਵੀ ਕਿਉਂ ਕੀਤਾ ਗਿਆ ਇਹਦੇ ਬਾਰੇ ਮੈਂ ਕਿਉਂਕਿ ਬਾਹਰੋਂ ਆ ਕੇ ਸਿੱਧਾ ਹਲਕੇ 'ਚ ਆ ਗਿਆ। ਕੱਲ ਵੀ ਆਏ ਸੀ ਸਤਿਕਾਰਯੋਗ ਕਿਸਾਨ ਯੂਨੀਅਨ ਦੇ ਲੀਡਰ ਸਾਹਿਬਾਨ, ਅੱਜ ਵੀ ਮਿਲੇ ਆ। ਮਾਤਾ ਜੀ ਪਰਸੋਂ ਆਪਾਂ ਸੇਲਬਰਾ ਵੀ ਮਿਲੇ, ਸਿਧਾਣੀ ਵੀ ਮਿਲੇ ਸੀਗੇ। ਹਰ ਰੋਜ਼ ਜਿਹੜੀਆਂ ਆਪਾਂ ਤੁਹਾਡੇ ਮੈਂ ਜਿਹੜੇ ਤੁਸੀਂ ਵਿਚਾਰ ਆਪਾਂ ਸਾਂਝੇ ਕਰਦੇ ਆ, ਉਹਦੀ ਰਿਪੋਰਟ ਮੈਂ ਸੀਐਮ ਸਾਹਿਬ ਕੋਲ ਲੈ ਕੇ ਜਾਊਂਗਾ, ਠੀਕ ਹੈ ਨਾ?
ਕਿਉਂਕਿ ਕਿਸਾਨੀ ਸੰਘਰਸ਼ ਆ ਜਿਹੜਾ ਪੰਜਾਬ ਲਈ ਲੜਦਾ, ਅਸੀਂ ਵੀ ਕਿਸਾਨ ਦੇ ਪੁੱਤ ਹਾਂ, ਲੜਾਈਆਂ ਲੜ ਰਹੇ ਹਾਂ ਬੜੇ। ਪਹਿਲਾਂ ਵੀ ਆਪਾਂ ਜਿੱਤੇ ਆ, ਮੋਰਚੇ ਵੀ ਜਿੱਤੇ ਆ। ਪੰਜਾਬ ਨੇ ਇਕੱਠਿਆਂ ਹੋ ਕੇ ਆਪਾਂ ਦਿੱਲੀ ਦੇ ਵਿੱਚ ਕਿੱਡਾ ਹਿਲਾ ਕੇ ਰੱਖਤਾ ਸੀਗਾ ਸੈਂਟਰ ਸਰਕਾਰ ਨੂੰ। ਹਰ ਧਰਮ ਦਾ, ਹਰ ਜਾਤ ਦਾ, ਹਰ ਪਾਰਟੀ ਦਾ ਇੱਕ ਪੰਜਾਬੀ ਬਣ ਕੇ ਉੱਥੇ ਗਿਆ ਸੀਗਾ। ਹੁਣ ਇਹ ਹੈ ਜੀ ਵੀ ਜਿਹੜੀ ਗੱਲ ਹੋਈ ਆ ਉਹਦੇ ਬਾਰੇ ਜਾ ਕੇ ਅਸੀਂ, ਕਿਉਂਕਿ ਸਾਰੇ ਪੰਜਾਬ ਦੇ ਐਮਐਲਏ ਸਾਹਿਬਾਨਾਂ ਨੂੰ ਇਹ ਯੂਨੀਅਨ ਦੇ ਸਤਿਕਾਰਯੋਗ ਲੀਡਰ ਸਾਹਿਬਾਨ ਇਹ ਗੱਲ ਰੱਖਦੇ ਆ, ਇਹ ਤੁਹਾਡੀਆਂ ਜਿਹੜੀਆਂ ਗੱਲਾਂ ਰੱਖੀ ਅਸੀਂ ਜਾ ਕੇ ਉਹਦੇ ਜਾ ਕੇ ਗੱਲ ਕਰਾਂਗੇ।
ਅਗਲੀ ਗੱਲ ਇਹ ਹੈ ਜੀ, ਮੋਰਚਾ ਸਾਨੂੰ ਬਿਨਾਂ ਕਿਸੇ ਵਾਰਨਿੰਗ ਤੋਂ ਹਮਲਾ ਕਰਕੇ ਉਖੇੜਿਆ ਗਿਆ। ਹਲੇ ਤੱਕ ਸਾਡੀਆਂ ਚਾਲੀ ਟਰਾਲੀਆਂ ਚੋਰੀ ਹੋਈਆਂ ਨੇ, ਜਿਹੜੀਆਂ ਹਲੇ ਤੱਕ ਨਹੀਂ ਮਿਲੀਆਂ।
ਇਹ ਜ਼ਿੰਮੇਵਾਰੀ ਲੈਣ ਹਲਕੀ ਜ਼ਿੰਮੇਵਾਰੀ ਇਹ ਲੈਣ ਜੀ, ਇਹ ਦੇਣ।
ਤੁਹਾਡਾ ਐਮਐਲਏ ਹੈ ਗੁਰਲਾਲ ਸਿੰਘ ਘਨੌਰ, ਉਹਦਾ ਨਾਮ ਆਉਂਦਾ ਜੀ, ਉਹਦੀ ਭੂਆ ਦੇ ਮੁੰਡੇ ਦਾ ਨਾਮ ਆਉਂਦਾ ਜੀ, ਕੋਈ ਪਰਚਾ ਨਹੀਂ ਦਰਜ ਹੋਇਆ। ਅਗਲੀ ਗੱਲ, ਵੀਹ ਤਰੀਕ ਨੂੰ ਸਵੇਰੇ ਸਾਡੇ ਪ੍ਰਧਾਨ ਨੇ ਸੂਬੇ ਦੇ ਬ੍ਰਹਮ ਕੇ ਜਥੇਬੰਦੀ ਦੇ ਬਲਵੰਤ ਸਿੰਘ ਬਹਿਰਾਮ ਕੇ, ਉਹਨਾਂ ਨੂੰ ਹਰਪ੍ਰੀਤ ਸਿੰਘ ਐਸਐਚਓ ਥਾਣਾ ਸ਼ੰਭੂ ਨੇ ਘੱਟੋ ਘੱਟ ਤੀਹ ਡਾਂਗਾਂ ਮਾਰੀਆਂ। ਕੋਈ ਕਾਰਵਾਈ ਉਸ ਐਸਐਚਓ ਦੇ ਖਿਲਾਫ ਅੱਜ ਤੱਕ ਹੋਈ ਨਹੀਂ। ਜਿਹੜਾ ਉੱਥੇ ਸਾਡਾ ਟੈਂਟਾਂ ਦੇ ਵਿੱਚ ਸਮਾਨ ਸੀ, ਉਹ ਚੋਂ ਇੱਕ ਲੀਰ ਵੀ ਸਾਨੂੰ ਮਿਲੀ ਨਹੀਂ। ਕਰੋੜਾਂ ਰੁਪਈਆਂ ਦਾ ਸਮਾਨ ਸਾਡਾ ਰਾਤ ਨੂੰ ਬਾਰਾਂ ਵਜੇ ਲਾਈਟਾਂ ਬੰਦ ਕਰਕੇ ਸਾਡੇ ਬੰਦੇ ਉੱਥੇ ਹਾਜ਼ਰ ਸੀ। ਆਸੇ ਪਾਸਿਓਂ ਚੋਰ ਚੱਕੇ ਚੜਾਏ ਗਏ। ਕੌਣ ਚੜਾਏ ਗਏ? ਪੁਲਿਸ ਨੇ ਆਪ ਉੱਥੇ ਸਾਰੀ ਲੁੱਟ ਕਰਾਈ ਆ। ਤੁਹਾਡੇ ਜਿਹੜੇ ਐਮਐਲਏ ਆ ਗੁਰਲਾਲ ਸਿੰਘ ਘਨੌਰ, ਅਸੀਂ ਮੰਗ ਕੀਤੀ ਆ ਵੀ ਉਹਨਾਂ ਤੇ ਐਕਸ਼ਨ ਲਓ, ਹਲੇ ਤੱਕ ਕੋਈ ਐਕਸ਼ਨ ਨਹੀਂ।
ਦੇਖੋ, ਹਲਕੇ ਦਾ ਜਿਹੜਾ ਗੱਲ ਆਪਾਂ ਕਰ ਰਹੇ ਆ ਉਹਦੇ 'ਚ ਉਹਦੀ ਵੈਰੀਫਾਈ ਕੀਤੀ ਜਾ ਰਹੀ ਹੈ ਵੀ ਕੀ ਉਹਦੇ ਕੋਲ ਸੀਗਾ, ਉਹਦੇ ਪ੍ਰੈਸ ਕਾਨਫਰੰਸ ਕਰਕੇ ਆਖਿਆ ਵੀ ਇਹ ਗਲਤ ਹੈ। ਤੇ ਦੂਸਰੀ ਗੱਲ ਇਹ ਆ, ਜਿਹੜੀ ਆਪਾਂ ਗੱਲ ਕਰਦੇ ਆ ਵੀ ਚੋਰੀ ਹੋਈਆਂ ਟਰਾਲੀਆਂ, ਬੜਾ ਦੁੱਖ ਆ ਵੀ ਇੱਕ ਪਾਸੇ ਤਾਂ ਉਹ ਲੋਕ ਆ ਕਿਸਾਨ ਭਰਾ, ਤੁਸੀਂ ਸੰਘਰਸ਼ ਕਰਦੇ, ਆਪਾਂ ਦੁਨੀਆ ਨਾਲ ਸੰਘਰਸ਼ ਕਰਦੀ ਆ, ਉਹ ਵੀ ਪੰਜਾਬੀ ਨੇ ਜਿਹੜੇ ਚੋਰੀ ਕਰਕੇ ਲੈ ਕੇ, ਕਿੰਨੀ ਮਾੜੀ ਗੱਲ, ਉਹ ਵੀ ਆਪਣੇ 'ਚ ਹੋਣਗੇ ਕੋਈ ਆਪਣੇ ਹਲਕੇ 'ਚ। ਮੈਂ ਕੱਲ
ਨਹੀਂ, ਸਾਡੇ ਚੋਂ ਨਹੀਂ ਹੈਗੇ ਜੀ, ਉਹ ਚੜਾਏ ਆ ਪ੍ਰਸ਼ਾਸਨ ਨੇ ਉੱਥੇ, ਸਰਕਾਰ ਨੇ ਲੋਕ ਚੜਾਏ, ਰਾਤ ਨੂੰ ਬਾਰਾਂ ਵਜੇ ਲਾਈਟਾਂ ਬੰਦ ਕਰ।
ਨਹੀਂ
ਸਰਕਾਰ ਨੇ ਜਦੋਂ ਧਰਨਾ ਚੁਕਾਇਆ ਜੀ ਐਡਾ ਵੱਡਾ, ਤੇ ਉਹਨਾਂ ਨੂੰ ਜਦੋਂ ਪੁਲਿਸ ਐਡੀ ਲਈ ਗਈ ਆ, ਇੰਨੇ ਲੋਕ ਠਾਤੇ, ਤਾਂ ਉਹਨਾਂ ਦੀਆਂ ਟਰਾਲੀ ਚੋਰਾਂ ਜਿਹੜੀ ਹੋਈਆਂ, ਸਮਾਨ ਚੋਰੀ ਹੋਇਆ, ਉਹ ਜੀ ਭਰਪਰਾਈ ਸਰਕਾਰ ਕਰੇ।
ਨਹੀਂ, ਬਹੁਤ ਗਲਤ। ਦੇਖੋ ਪ੍ਰਸ਼ਾਸਨ ਸਰਕਾਰ
ਸਾਡੇ ਹਲਕੇ ਦੇ ਤੁਸੀਂ ਐਮਐਲਏ ਆ, ਸਾਡੇ ਹਲਕੇ ਦਾ ਜਿੰਨਾ ਨੁਕਸਾਨ ਕਿਸਾਨਾਂ ਦਾ ਹੋਇਆ ਉਹ ਤੁਸੀਂ ਜ਼ਿੰਮੇਵਾਰੀ ਲਓ ਵੀ ਅਸੀਂ ਪੂਰਾ ਕਰਾਂਗੇ।
ਮੈਂ ਹੂੰ ਹਾਂ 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 ਮੇਰੀ ਗੱਲ ਸੁਣੋ ਮੈਂ
ਜਾਂ ਉਹ ਪ੍ਰਸ਼ਾਸਨ ਤੋਂ ਪੁੱਛੋ ਵੀ ਟਰਾਲੀਆਂ ਕਿੱਥੇ ਆ, ਸਮਾਨ ਕਿੱਥੇ ਆ। ਜਿਹੜਾ ਟਰਾਲੀਆਂ ਦੇ ਵਿੱਚ ਪੈਸੇ ਸੀ ਕਿਸਾਨਾਂ ਦੇ ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ, ਉਹ ਕਿੱਥੇ ਗਿਆ? ਉਹ ਪ੍ਰਸ਼ਾਸਨ ਨੂੰ ਪੁੱਛਿਆ ਜਾਵੇ ਵੀ ਕੌਣ ਚੋਰੀ ਕਰਕੇ ਲਿਆ।
ਦੇਖੋ ਦੇਖੋ ਦੇਖੋ
ਸਾਡੇ ਕਿਸਾਨਾਂ ਦੇ ਮੋਟਰਾਂ ਦੇ ਨੇੜੇ ਕੋਈ ਗੰਨਾ ਪੱਟ ਕੇ ਦਿਖਾਵੇ, ਅੱਜ ਜ਼ਿੰਮੇਵਾਰੀ ਆ। ਪੁਲਿਸ ਸਮਾਨ ਰੱਖਦੇ, ਤੁਸੀਂ ਆਪਦਾ ਸਮਾਨ ਰੱਖ ਕੇ ਦਿਖਾਓ, ਅਸੀਂ ਜ਼ਿੰਮੇਵਾਰ ਆ।
ਇੰਨੀ ਪ੍ਰਸ਼ਾਸਨ ਹੋਣ ਦੇ ਬਾਵਜੂਦ ਕਿਸਾਨਾਂ ਨੂੰ ਦਵੱਲਿਆ ਗਿਆ, ਉੱਥੋਂ ਪਾਸੇ ਚੱਕਿਆ ਗਿਆ ਸਮਾਨ, ਸਟੇਜ ਭੰਨੀ ਗਈ, ਪੱਖੇ ਤੱਕ ਨਹੀਂ ਛੱਡੇ ਗਏ। ਤਾਂ ਉਹ ਪ੍ਰਸ਼ਾਸਨ ਨੂੰ ਪਤਾ ਵੀ ਕਿੱਥੇ ਸਮਾਨ ਗਿਆ।
ਦੇਖੋ, ਮੈਂ ਮੈਂ ਤਾਂ ਨਹੀਂ, ਦੇਖੋ ਉੱਥੇ ਕਾਰ
ਟਰਾ- ਟਰਾਲੀ ਕੋਈ ਜੀ ਸੀਖਾਂ ਦੀ ਡੱਬੀ ਨਹੀਂ ਕੋਈ ਚਲਾ ਕੇ ਮਾਰੂ ਘਾਹ ਵਿੱਚ ਗੁੰਮ ਹੋ ਜਾਊਗੀ। ਟਰਾਲੀ ਇੱਕ ਬਹੁਤ ਵੱਡੀ ਚੀਜ਼ ਆ, ਸਾਢੇ ਚਾਰ ਲੱਖ ਪੰਜ ਲੱਖ ਦੀ ਚੀਜ਼ ਆ ਜੀ ਉਹ। ਤਾਂ ਵੱਡਾ ਵੱਡਾ ਪ੍ਰਸ਼ਾਸਨ ਭਾਲੇ ਦਾ ਕਿਸੇ ਲੀਡਰ ਦਾ ਸਮਾਨ ਗੁੰਮ ਹੋ ਜੇ, ਬਾਰਡਰਾਂ ਤੇ ਪੁਲਿਸ ਲਾ ਕੇ ਜੀ ਹੱਥ ਨੂੰ ਗਹਿਣੇ ਗੱਟੇ ਦੇ ਚੋਰੀ ਹੋਇਆ ਲੀਡਰਾਂ ਦੇ ਉੱਪਰ ਮੰਗਾਏ ਆ। ਪਿਛਲੀਆਂ ਅਖਬਾਰ ਦੀਆਂ ਤੁਸੀਂ ਫੋਟੋ ਕੱਢ ਕੇ ਦੇਖ ਲਓ, ਜਿੰਨਾ ਸਮਾਨ ਚੋਰੀ ਹੋਇਆ ਇੱਕ ਮਿੰਟ ਦੇ ਅੰਦਰ ਅੰਦਰ ਲੀਡਰਾਂ ਦਾ ਕੱਢ ਕੇ ਲਿਆਤਾ। ਆਮ ਲੋਕਾਂ ਦਾ, ਕਿਸਾਨਾਂ ਦਾ ਕੁੱਟਮਾਰ ਕਰਕੇ ਜੇਲ੍ਹਾਂ 'ਚ ਸੁੱਟ ਕੇ ਉਹਨਾਂ ਦਾ ਸਮਾਨ ਚੱਕ ਕੇ ਲੈ ਗਈ। ਸਰਕਾਰ ਜ਼ਿੰਮੇਵਾਰ ਆ, ਇਹ ਸਰਕਾਰ ਦੇਵੇ, ਤੁਸੀਂ ਜ਼ਿੰਮੇਵਾਰੀ ਲਓ।
ਦੇਖੋ, ਮੈਂ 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 ਅਵਤਾਰ ਗੱਲ ਤਾਂ ਅਵਤਾਰ ਅਵਤਾਰ ਮੈਂ ਤਾਂ ਪਹਿਲਾਂ ਵੀ ਆਖਿਆ, ਮੈਂ ਪਹਿਲਾਂ ਵੀ ਇਹ ਗੱਲ ਆਖੀ ਵੀ ਆਪਣੇ ਪਰਸੋਂ ਵੀ ਆਖੀ ਆ, ਸੀਲ ਸਿਧਾਣੀ ਵੀ ਆਖੀ ਆ, ਕੱਲ ਵੀ ਆਖੀ ਆ ਵੀ ਆਪਣੇ ਹਲਕੇ 'ਚ ਜਿਹੜਾ ਸਮਾਨ ਚੋਰੀ ਆਪਾਂ ਲਿਸਟ ਬਣਾਓ, ਆਪਾਂ ਲੱਭਦੇ ਕਰਾਂਗੇ ਕਾਰਵਾਈ।
ਸਾਡੇ ਹਲਕੇ ਦੇ ਹੈਗੇ ਐਮਐਲਏ, ਤੁਸੀਂ ਦਿਓ ਜੀ ਸਾਡਾ ਸਮਾਨ, ਅਸੀਂ ਤੁਹਾਤੋਂ ਮੰਗ ਕਰਦੇ ਆ ਜੀ। ਹਾਂਜੀ ਹਾਂਜੀ ਹਾਂਜੀ, ਉਹਦੀ ਸੂਟ ਜ਼ਿੰਮੇਵਾਰੀ ਲਓ। ਹਰੇਕ ਹਲਕੇ ਦੇ ਵਿੱਚ ਜਥੇਬੰਦੀਆਂ ਕਰ ਰਹੀਆਂ, ਉਹ ਆਪਣਾ ਆਪਣੇ ਹਲਕੇ ਸਾਂਭ ਲੈਣਗੇ।
ਲਿਸਟ ਤਾਂ ਦੇ ਦਿਓ। ਦੇਖੋ, ਹਾਂ, ਮੈਂ ਵੀ ਪਰਸੋਂ ਵੀ, ਮਾਤਾ ਜੀ ਪਰਸੋਂ ਵੀ ਹੋਈ ਗੱਲ ਆਪਣੀ ਸਿਧਾਣੀ, ਮੈਨੂੰ ਲਿਖ ਕੇ ਦੇ ਦਿਓ ਕਿ ਕਿਹੜੀ ਕਿਹੜੇ ਪਿੰਡ ਹੋਈਆਂ, ਕਿਹੜੇ ਪਿੰਡ ਦੀਆਂ ਹੋਈਆਂ ਮੈਨੂੰ ਦੱਸੋ।
ਸਾਡੀ ਸਾਡੀ ਮੰਗ ਇਹ ਹੈ ਜੀ, ਸਾਰੇ ਪਿੰਡਾਂ ਦਾ ਹੀ ਘੱਟੋ ਘੱਟ ਪੰਜਾਹ ਪੰਜਾਹ ਹਜ਼ਾਰ ਦਾ ਨੁਕਸਾਨ ਆ।
ਨਹੀਂ, ਟਰਾਲੀਆਂ ਟਰਾਲੀਆਂ ਦੇ ਦੇਖੋ ਜਿਹੜਾ ਵੀ ਹੈਗਾ ਹੂੰ ਆਪਣੇ ਮੇਰੇ ਹਲਕੇ, ਆਪਣੇ ਹਲਕੇ ਦੇ ਦਿਓ।
ਤੁਹਾਨੂੰ ਅਸੀਂ ਪੂਰੀ ਲਿਸਟ ਦੇ ਦਾਂਗੇ ਜੀ, ਕੱਲੀਆਂ ਟਰਾਲੀਆਂ ਨਹੀਂ ਹੈਗੀਆਂ। ਹਾਂ, ਟੈਂਟ ਲੋਹੇ ਦੇ ਬਣੇ ਸੀ ਉੱਥੇ,
ਹਾਂਜੀ, ਉਹ ਨੋਟ ਕਰ ਲਓ, ਉਹ
ਹਾਂ,
ਕੂਲਰ
ਸਮਾਨ ਸਾਡਾ ਭਰਾਈ
ਮੈਨੂੰ ਮੈਨੂੰ ਦੇ ਦਿਓ, ਘਰੇ ਆ ਜਾਓ, ਮੈਨੂੰ ਲਿਸਟ ਦੇ ਦਿਓ, ਘਰੇ ਆ ਜਾਓ, ਘਰੇ ਆ
ਸੀ, ਉਹਨਾਂ 'ਚ ਏਸੀ ਸੀ। ਤੁਹਾਨੂੰ ਅਸੀਂ ਸਾਰੀ ਲਿਸਟ
ਲੈਟਰ ਦੇ ਦਾਂਗੇ
ਆ ਜਾਓ, ਦੇ ਲਿਸਟ ਦੇ
ਤੁਹਾਨੂੰ ਅਸੀਂ ਲਿਸਟ ਦੇ ਦਾਂਗੇ,
ਸਾਡੇ ਆਗੂ ਹੈਗੇ ਆ, ਲੈਟਰ ਦੇ ਦੇਣਗੇ ਹੁਣ।
ਦੇ ਦਿਓ, ਦੇ ਦਿਓ
ਤੁਹਾਨੂੰ ਅਸੀਂ ਲਿਸਟ ਦੇ ਦਾਂਗੇ ਤੁਹਾਡੇ ਸਾਰੇ ਹਲਕੇ ਦੀ, ਪਰ ਤੁਸੀਂ ਸਾਨੂੰ ਇੱਥੇ ਇਹ ਵਿਸ਼ਵਾਸ ਦਿਵਾਓ ਵੀ ਸਰਕਾਰ ਤੋਂ ਸਾਡੀ ਭਰਪਾਈ ਕਰਾਓ।
ਜੀ ਜੀ ਹਾਂਜੀ ਹਾਂਜੀ। ਦੇਖੋ, ਹਲਕੇ ਦੀ ਜਦੋਂ ਸਾਡੇ ਅਫੀਸਰ ਸਾਹਿਬਾਨ ਖੜੇ, ਅਸੀਂ ਨਾਲ ਲੈ ਕੇ ਕਰਾਂਗੇ। ਲਿਸਟ ਤਾਂ ਦਿਓ ਨਾ ਵੀ ਕਿੱਥੇ ਕਿਹਦੀ ਹੋ, ਜਿਹੜੇ ਆਪਣੇ ਦੀ ਟਰਾਲੀ ਚੋਰੀ ਹੋਈ ਆ, ਆਪਣੇ ਕਿਸਾਨ ਭਰਾ ਆ ਜਾਣ, ਪੁੱਛ ਕੇ ਨਾਲ ਆਪਾਂ ਉਹਦੀ ਕਾਰਵਾਈ ਕਰਾਂਗੇ ਆਪਾਂ ਆਪਣੇ ਹਲਕੇ ਦੀ।
ਕੱਲੀ ਕੱਲੀ ਲੈਟਰ ਜੀ ਤੁਹਾਡੇ ਕੋਲੇ ਪਹੁੰਚ ਜਾਊ।
ਦੇ ਦਿਓ, ਭੇਜ ਦਿਓ, ਭੇਜ।
ਚਲੋ ਇਹ ਤਾਂ ਸਾਡੀਆਂ ਲਿਸਟਾਂ ਪਹੁੰਚਣਗੀਆਂ।
ਅੱਛਾ ਜੀ, ਅਗਲੀ ਗੱਲ, ਇੱਕ ਮਿੰਟ ਜੀ, ਅਗਲੀ ਗੱਲ ਇਹ ਹੈ ਵੀ ਜਿਹੜੀਆਂ ਮੰਗਾਂ ਤੇ ਅਸੀਂ ਬਾਰਾਂ ਤੇ ਉੱਥੇ ਬੈਠੇ ਸੀ, ਮੁੱਖ ਮੰਤਰੀ ਲਗਾਤਾਰ ਇਹ ਕਹਿ ਰਹੇ ਸੀਗੇ ਬਈ ਮੁੱਖ ਮੰਤਰੀ ਲਗਾਤਾਰ ਕਹਿ ਰਹੇ ਸੀਗੇ ਕਿ ਮੈਂ ਕਿਸਾਨਾਂ ਦੇ ਨਾਲ ਆ, ਮੈਂ ਇਹਨਾਂ ਦੀਆਂ ਮੰਗਾਂ ਨਾਲ ਸਹਿਮਤ ਆ।
ਹਾਂਜੀ,
ਕੀ ਅੱਜ ਪੰਜਾਬ ਦੀ ਸਰਕਾਰ ਸਾਡੀਆਂ ਉਹ ਬਾਰਾਂ ਮੰਗਾਂ ਨਾਲ ਸਹਿਮਤ ਆ?
ਦੇਖੋ, ਜਿਹੜੀਆਂ ਆਪਾਂ ਅੱਜ ਵਿਚਾਰ ਸਾਂਝੇ ਕਰ ਰਹੇ ਆ, ਇਹ ਤੁਹਾਡੀਆਂ ਜਿਹੜੀਆਂ ਗੱਲਾਂ ਇਹ ਮੈਂ ਉੱਥੇ ਜਾ ਕੇ ਸੀਐਮ ਸਾਹਿਬ ਕੋਲ ਸਾਰੇ ਐਮਐਲਏ ਸਾਹਿਬ ਰੱਖਣਗੇ। ਤੁਸੀਂ ਇੱਥੇ ਵਿਚਾਰ ਕੀਤੇ, ਦੂਜੇ ਹਲਕਿਆਂ 'ਚ ਵੀ ਹੋ ਰਹੇ ਆ, ਇਹ ਸਾਰੇ ਜਾ ਕੇ ਅਸੀਂ ਸੀਐਮ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਨੂੰ ਰੱਖਾਂਗੇ, ਭਾਈ ਕਿਸਾਨ ਜਥੇਬੰਦੀਆਂ ਦੀ ਇਹ ਜਿਹੜੇ ਮੰਗ ਆ ਇਹਨੂੰ ਪੂਰੀ ਕਰੋ।
ਕਹਿ ਕੇ ਸਰਕਾਰ ਚ ਆਏ ਸੀਗੇ ਭਗਵੰਤ ਮਾਨ ਜੀ, ਸਾਰੇ ਮੁਆਵਜ਼ੇ ਬਾਰੇ, ਐਮਐਸਪੀ ਬਾਰੇ ਸਾਰੇ ਆਪਣੇ ਆਖਿਆ ਸੀ ਉਹਨਾਂ ਨੇ ਵੀ ਸਾਡੀ ਸਰਕਾਰ ਲਿਆਓ।
ਅਗਲੀ ਗੱਲ ਇਹ ਹੈ ਜੀ, ਅਗਲੀ ਗੱਲ ਅਗਲੀ ਗੱਲ ਇਹ ਹੈ ਕਿ ਜਿਹੜੀ ਚੌਕੇ ਸਕੂਲ ਦੇ ਵਿੱਚ ਰੌਲਾ ਸੀਗਾ, ਉਹ ਮੈਨੇਜਮੈਂਟ ਪਿੱਛੇ ਹਟ ਗਈ। ਡੀਸੀ ਸਾਹਿਬ ਦੀ ਰਿਪੋਰਟ ਆ ਕਿ ਉੱਥੇ ਕਰਪਸ਼ਨ ਹੋਈ ਆ, ਠੀਕ ਹੈ ਜੀ। ਉਹ ਬੰਦੇ ਸਾਡੇ ਹਲੇ ਵੀ ਪੈਂਤੀ ਕਿ ਚੌਂਤੀ ਬਾਈ ਜੀ ਕਿੰਨੇ ਆ?
ਚੌਂਤੀ ਆ ਜੀ।
ਚੌਂਤੀ ਪੈਂਤੀ ਜਣੇ ਆ।
ਚੌਂਤੀ ਪੈਂਤੀ ਜਣੇ ਹਲੇ ਵੀ ਅੰਦਰ ਬੈਠੇ ਆ। ਕਿਉਂ ਨਹੀਂ ਉਹਨਾਂ ਨੂੰ ਤੁਸੀਂ ਰਿਲੀਜ਼ ਕਰਵਾਉਂਦੇ?
ਕਰਦੇ ਆ ਜੀ। ਪਹਿਲੀ ਗੱਲ ਤਾਂ ਜਿਹੜੇ ਮੈਂ ਤਾਂ ਇਹ ਕਹਿਣਾ, ਜਿਹੜਾ ਪਹਿਲਾਂ ਜਿਹੜੀ ਮੈਨੇਜਮੈਂਟ ਸੀ ਉਹ ਪਹਿਲਾਂ ਹੀ ਪਾਸੇ ਕਰ ਦੇਣੀ ਚਾਹੀਦੀ ਸੀ ਜਦੋਂ ਉਹਨਾਂ ਨੇ ਕੰਮ ਗਲਤ ਕੀਤਾ ਹਨਾ।
ਉਹ ਜਥੇਬੰਦੀਆਂ ਦੇ ਆਗੂ ਆਇਆ ਜੀ, ਕੋਈ ਲਾਠੀ ਚਾਰਜ
ਹਾਂ,
ਨਹੀਂ, ਤੁਸੀਂ ਗਲਤ ਮੰਨਦੇ ਆ ਨਾ,
ਨਹੀਂ ਹੋਇਆ, ਕੋਈ ਕੁੱਟ ਮਾਰ ਨਹੀਂ ਹੋਈ।
ਮੈਂ ਮੰਨਦਾ ਜੀ, ਮੈਂ
ਹਾਂ,
ਮੰਨਦੇ ਆ ਬੇਟੇ
ਮੰਨਦਾ ਵੀ
ਲਾਠੀ ਚਾਰਜ ਕਰ ਸਿੱਧੇ ਹੀ ਜੇਲ੍ਹ 'ਚ
ਫਿਰ? ਹਾਂ, ਜੇ ਤੁਸੀਂ ਮੰਨਦੇ ਆ।
ਮੈਨੇਜਮੈਂਟ ਦੇਖੋ, ਪਿਛਲੀਆਂ ਸਰਕਾਰਾਂ ਦੀ ਮੈਨੇਜਮੈਂਟ ਸੀ ਉਹ ਗਲਤ ਸੀਗੀ, ਆਪਾਂ ਪਾਸੇ ਕਰ ਦੇਣੀ ਚਾਹੀਦੀ ਸੀ।
ਸੁਣਦਾ ਜੀ ਉਹਨਾਂ ਨੂੰ।
ਦੇਖੋ ਜੀ, ਉਹ ਗੱਲ ਵੱਖਰੀ ਆ, ਪਰ ਜਨਤਕ ਜਥੇਬੰਦੀਆਂ ਸਪੋਰਟ ਤੇ ਗਈਆਂ, ਸਭ ਨੂੰ ਪਤਾ ਮੈਨੇਜਮੈਂਟ ਉਹ ਗਲਤ ਆ ਗਈ, ਭ੍ਰਿਸ਼ਟ ਆ ਗਈ।
ਹਾਂ ਹਾਂ
ਚੌਦਾਂ ਪੰਦਰਾਂ ਲੱਖ ਰੁਪਇਆ ਮਹੀਨੇ ਦਾ ਮੈਨੇਜਮੈਂਟ ਖਾਈ ਜਾਂਦੀ ਆ ਉਹ। ਅਰਸ ਸਕੂਲ ਹਰੇਕ ਜਾਣਦਾ ਜੀ। ਹੁਣ ਐਸ ਐਸ ਵਕਤ ਜਿਹੜੇ ਕਿਸਾਨ ਉਹਨਾਂ ਦੀ ਸਪੋਰਟ ਤੇ ਗਏ ਸੀ, ਜਿਹੜੇ ਆਪਣੇ ਅਧਿਆਪਕ ਆ ਉਹਨਾਂ ਦੀ ਸਪੋਰਟ ਤੇ ਗਏ, ਅਧਿਆਪਕਾਂ ਨੂੰ ਗਿੱਲ ਥਾਣੇ ਮੂਹਰੋਂ ਚੱਕ ਕੇ ਅੰਦਰ ਕਰਤਾ।
ਉਹਨੂੰ ਗੱਲ ਕਰਨਾ ਅੱਜ ਬਾਅਦ ਚ ਕਰਾ ਦੇਣੇ।
ਅਸੀਂ ਹਰੇਕ ਵੀ ਇਹਨੂੰ ਦਵਾਇਆ ਜਾਵੇ ਵੀ ਕਿਹਦੀ ਸਪੋਰਟ ਤੇ ਨਾ ਜਾਣ। ਪਹਿਲਾਂ ਧਰਨਾ ਚੁੱਕਿਆ ਬਾਰਡਰਾਂ ਤੋਂ, ਫਿਰ ਜਿੱਥੇ ਵੀ ਜਨਤਕ ਜਥੇਬੰਦੀਆਂ ਕੋਈ ਸਪੋਰਟ ਤੇ ਜਾਂਦੀਆਂ ਕਿਸਾਨਾਂ ਦੇ, ਮਜ਼ਦੂਰਾਂ ਦੇ, ਤਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ ਤੇਜ਼ੀ ਨਾਲ। ਸਿਰਫ ਇਹ ਸੋਡੀ ਸਰਕਾਰ ਦੇ ਵਿੱਚ, ਆਪ ਸਰਕਾਰ ਦੇ ਵਿੱਚ ਹੋ ਰਿਹਾ, ਪਿਛਲੀਆਂ ਸਰਕਾਰਾਂ ਵੇਲੇ ਨਹੀਂ ਇਹ ਜਿਸ ਕੁਛ ਤੇਜ਼ੀ ਨਾਲ ਛੋਟੇ ਮਾਮਲਿਆਂ ਦੇ ਵਿੱਚ ਇਹ ਜਿਹੇ ਕੰਮ
ਦੇਖੋ ਗੱਲ,
ਅਸੀਂ ਤੁਹਾਤੋਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਇਹ ਪਰਚਾ, ਜਿਹੜੇ ਬੰਦੇ ਸਾਡੇ ਬਠਿੰਡਾ ਜੇਲ੍ਹ 'ਚ ਬੈਠੇ ਆ, ਉਹਨਾਂ ਤੇ ਉਹ ਪਰਚਾ ਰੱਦ ਕਰਕੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਰਿਆ ਕੀਤਾ ਜਾਵੇ।
ਉਹਨਾਂ ਨੇ ਕੁਝ ਵੀ ਨਹੀਂ ਕੀਤਾ, ਉਹਨਾਂ ਦੇ ਤਾਂ ਡਾਂਗਾਂ ਪਈਆਂ ਨੇ, ਉਹਨਾਂ ਨੇ ਮਾਰੀਆਂ ਥੋੜੀ ਆ ਕਿਸੇ ਦੇ।
ਜਾ ਕੇ ਅਸੀਂ ਅਫੀਸਰ ਸਾਹਿਬ ਨਾਲ ਮੀਟਿੰਗ ਕਰ ਲਿਆ ਜਾ ਕੇ, ਇੱਕ ਮਿੰਟ ਕਰ ਲਿਆ ਬਾਈ, ਕਰ ਲਿਆ।
ਇੱਕ ਮਿੰਟ, ਅੱਗੇ ਗੱਲ ਪੂਰੀ ਹੋ ਲੈਂਦੇ ਯਾਰ, ਤੇਰਾ ਪੂਰਾ ਧੀਰਜ ਨਾਲ ਖੜ, ਤੇਰਾ ਸਵਾਲ ਜਵਾਬ ਹੋਇਆ ਬੈਠਾ।
ਹਾਂ, ਤੇ ਦੇਖੋ ਅੱਜ ਆਪਣੀ ਇਹ ਵਿਚਾਰ ਹੋਈ ਆ, ਅਸੀਂ ਜਾ ਕੇ ਸਾਰੀਆਂ ਮੰਗਾਂ ਸੀਐਮ ਸਾਹਿਬ ਕੋਲੇ, ਮੁੜ ਕੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨਾਲ ਬੈਠ ਕੇ ਆਪਾਂ ਕਹਾਂਗੇ ਭਾਈ ਇਹਨੂੰ ਛੱਡਿਆ ਜਾਵੇ ਜਲਦੀ।
ਦੇਖੋ ਤੁਸੀਂ ਗੱਲ ਸੁਣੋ ਇੱਕ ਜੀ ਮਿੰਟ।
ਇੱਕ ਮਿੰਟ, ਇੱਕ ਸਾਡੀ ਹੋਰ ਬਹੁਤ ਅਹਿਮ ਗੱਲ ਹੈ ਜੀ। ਜਦੋਂ ਮੋਦੀ ਸਾਹਿਬ ਆਏ ਸੀ, ਕਾਂਗਰਸ ਗਵਰਨਮੈਂਟ ਸੀ, ਚੰਨੀ ਸਾਹਿਬ ਮੁੱਖ ਮੰਤਰੀ ਸੀ, ਉਹ ਵਾਪਸ ਮੁੜ ਗਏ ਸੀ ਪਿਆਰਿਆਣੇ ਪੁਲ ਤੋਂ।
ਹੂੰ ਹੂੰ ਹੂੰ
ਉਸ ਵੇਲੇ ਜਥੇਬੰਦੀਆਂ ਤੇ ਕੋਈ ਪਰਚਾ ਦਰਜ ਕਰਨ ਤੋਂ ਸੀਐਮ ਸਾਹਿਬ ਨੇ ਇਨਕਾਰ ਕਰਤਾ ਸੀ, ਚੰਨੀ ਸਾਹਿਬ ਨੇ।
ਮੇਰਾ ਖਿਆਲ ਪਰਚੇ ਉਦੋਂ ਹੋ ਗਏ ਸੀ, ਪਰਚੇ ਹੋ
ਨਹੀਂ ਜੀ, ਉਦੋਂ ਸਿਰਫ ਕੀ ਹੋਇਆ ਸੀ,
ਪਰਚਾ ਹੋਇਆ ਸੀ, ਧਾਰਾ ਵਧਾਈ ਬਾਅਦ ਚ।
ਹਾਂ
ਪਰਚਾ ਇਹ ਹੋਇਆ ਸੀਗਾ ਸਿਰਫ ਸੜਕ ਰੋਕਣ ਦਾ, ਜਿਹਦੇ 'ਚ ਦੋ ਸੌ ਰੁਪਇਆ ਜੁਰਮਾਨਾ ਹੁੰਦਾ।
ਹੂੰ
ਤੁਹਾਡੀ ਸਰਕਾਰ ਨੇ ਆ ਕੇ ਉਹਨੂੰ ਤਿੰਨ ਸੌ ਸੱਤ 'ਚ ਬਦਲਤਾ,
ਨਹੀਂ ਪਤਾ ਇਹ ਕਈ ਚੀਜ਼ਾਂ ਬੀਬੀ ਜੀ ਮੇਰੀ ਗੱਲ ਸੁਣੋ,
ਜਦੋਂ ਕਿ ਉੱਥੇ ਜੀ ਕਿਸੇ ਦੇ ਤਿੰਨ ਸੌ ਸੱਤ ਦਾ ਮਤਲਬ ਇਰਾਦਾ ਕਤਲ, ਕੋਈ ਸੱਟ ਕਿਸੇ ਦੇ ਝਰੀਟ ਨਹੀਂ ਵੱਜੀ, ਕੋਈ ਮੈਡੀਕਲ ਨਹੀਂ ਹੋਇਆ, ਕੋਈ ਪ੍ਰਧਾਨ ਮੰਤਰੀ ਨੇੜੇ ਵੀ ਨਹੀਂ ਆਏ। ਪ੍ਰਧਾਨ ਮੰਤਰੀ ਦੇ ਨੇੜੇ ਤਾਂ ਬੀਜੇਪੀ ਦੇ ਲੋਕ ਫਿਰਦੇ ਆ, ਤੇ ਪਰਚਾ ਤੁਸੀਂ ਕਿਸਾਨ ਜਥੇਬੰਦੀਆਂ ਦੇ, ਮਜ਼ਦੂਰ ਜਥੇਬੰਦੀਆਂ ਦੇ ਰਹੇ ਹੋ।
ਇਹ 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 ਨਾ ਜਿਹੜਾ ਹੈਗਾ ਇਹ ਸੈਂਟਰ ਦੇ ਵਿੱਚੋਂ ਸਿੱਧਾ ਡਾਇਰੈਕਟ ਵੀ ਪਰਚੇ ਹੋ ਜਾਂਦੇ ਆ, ਕਿਉਂਕਿ ਡੀਜੀਪੀ ਜਿਹੜਾ ਹੁੰਦਾ ਸੈਂਟਰ ਦੇ ਅਧੀਨ ਹੁੰਦਾ।
ਇਹ ਜੀ ਪੰਜਾਬ ਸਰਕਾਰ ਨੇ ਕੀਤੇ ਆ।
ਹਾਂ
ਜਿਹੜੀ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਉਸ ਕਮੇਟੀ ਨੇ ਸਿਰਫ ਪੁਲਿਸ ਅਧਿਕਾਰੀਆਂ ਨੂੰ ਕਿਹਾ ਸੀ ਵੀ ਇਹਨਾਂ ਨੇ ਉਹ ਭੀੜ ਨੂੰ ਹਟਾਇਆ ਨਹੀਂਗਾ, ਇਹਨਾਂ ਨੇ ਪ੍ਰਬੰਧ ਨਹੀਂ ਠੀਕ ਕੀਤੇ। ਪੁਲਿਸ ਅਧਿਕਾਰੀਆਂ ਤੇ ਕਾਰਵਾਈ ਦੀ ਸੁਪਰੀਮ ਕੋਰਟ ਦੀ ਕਮੇਟੀ ਨੇ ਸਿਫਾਰਿਸ਼ ਕੀਤੀ ਸੀ। ਕਿਸਾਨਾਂ ਦਾ ਤਾਂ ਉਹ 'ਚ ਕਿਤੇ ਜ਼ਿਕਰ ਹੀ ਨਹੀਂ ਸੀ।
ਨਾ ਪੁਲਿਸ ਨਹੀਂ, ਪੁਲਿਸ
ਇਹ ਸਿਰਫ ਤੇ ਸਿਰਫ ਤੁਹਾਡੀ ਸਰਕਾਰ ਨੇ ਕੀਤਾ ਇਹ ਕੰਮ।
ਪੁਲਿਸ ਤੇ ਵੀ ਹੋਏ ਆ, ਮੁੰਡਾ ਓਲੰਪੀਅਨ ਸੀਗਾ ਸੰਘਾ, ਸਾਡੇ ਨਾਲ ਪੜ੍ਹਦੇ ਰੈਸਲਰ, ਪਹਿਲਾ ਪੰਜਾਬੀ ਸੀ ਜਿਹਨੇ ਸੋਨ ਤਗਮਾ ਜਿੱਤਿਆ ਸੀਗਾ ਐਸਪੀ, ਉਹਨੂੰ ਵੀ ਇਹਨਾਂ ਨੇ ਡਿਸਮਿਸ ਕੀਤਾ, ਉਹ ਸੈਂਟਰ ਦੇ ਕਹੇ ਤੇ ਕੀਤਾ ਸਾਰਾ ਕੁਝ।
ਨਹੀਂ, ਕਿਸਾਨਾਂ ਬਾਰੇ ਕੁਝ ਨਹੀਂ ਹੈਗਾ ਜੀ, ਉਹ ਰਿਪੋਰਟ ਤੁਸੀਂ ਪੜ੍ਹ ਸਕਦੇ ਹੋ। ਸਾਨੂੰ ਬਿਲਕੁਲ ਪੁਲਿਸ ਵਾਲੇ ਭਰਾਵਾਂ ਨਾਲ ਵੀ ਸਾਡੀ ਸਾਡੀ ਪੁਲਿਸ ਵਾਲੇ ਭਰਾਵਾਂ ਨਾਲ ਵੀ
ਚੱਲ ਥਾਣੇ ਉੱਥੇ ਉੱਥੇ ਜਾ
ਹਾਂ
ਹਮਦਰਦੀ ਹੈ ਜੀ,
ਕੇ ਗੱਲ ਕਰ।
ਹਾਂ ਜੀ, ਕਰ ਨਹੀਂ ਕਰ ਲਾਂਗੇ ਜੀ, ਕਰ ਲਾਂਗੇ।
ਐਸੀ ਕੋਈ ਗੱਲ ਨਹੀਂ ਹੈ। ਸਾਨੂੰ ਵੀ ਪਤਾ, ਜਦੋਂ ਪ੍ਰਧਾਨ ਮੰਤਰੀ ਨੇ ਇੱਕਦਮ ਆਉਣਾ ਸੀ, ਹੈਲੀਕਾਪਟਰ ਤੇ ਆ ਗਏ ਬਾਈ ਰੋਡ, ਸਾਰੀਆਂ ਜਥੇਬੰਦੀਆਂ ਦਾ ਸੱਦਾ ਸੀਗਾ ਜੀ ਵਿਰੋਧ ਪ੍ਰਦਰਸ਼ਨ ਕਰਨ ਦਾ, ਤਾਂ ਉਹ ਅਚਾਨਕ ਹੋਈ ਵੀ ਗੱਲ ਆ।
ਦੇਖੋ ਮੈਨੂੰ ਪਤਾ ਜੀ, ਪਤਾ ਮੈਨੂੰ ਪਤਾ, ਧਿਆਨ ਚ
ਅਚਾਨਕ ਹੋਈ ਵੀ ਗੱਲ ਆ, ਉਹਦੇ 'ਚ ਅਸੀਂ ਤਾਂ ਚਾਹੁੰਦੇ ਨਹੀਂ ਸੀ ਵੀ ਪੁਲਿਸ ਵਾਲਿਆਂ ਦਾ ਵੀ ਕੀ ਆ, ਤੁਸੀਂ ਇੱਕਦਮ ਕਿਵੇਂ ਉਹ ਇੱਕ ਘੰਟੇ 'ਚ ਸਾਰਾ ਕੁਝ ਕਰਨਗੇ। ਠੀਕ ਆ, ਸਾਨੂੰ ਕੋਈ ਇਹ ਨਹੀਂ ਵੀ ਅਸੀਂ ਮੰਗ ਕਰਦੇ ਵੀ ਪੁਲਿਸ ਤੇ ਕਾਰਵਾਈ ਕਰ ਦੋ, ਅਸੀਂ ਕੋਈ ਮੰਗ ਨਹੀਂ ਕਰਦੇ, ਪਰ ਅਸੀਂ ਇਹ ਮੰਗ ਜ਼ਰੂਰ ਕਰਦੇ ਹਾਂ ਵੀ ਜਿਹੜਾ ਤਿੰਨ ਸੌ ਸੱਤ ਤੁਸੀਂ ਕਿਸਾਨਾਂ ਤੇ ਮਜ਼ਦੂਰਾਂ ਤੇ ਲਾਇਆ, ਉਹਨੂੰ ਤੁਸੀਂ ਜ਼ਰੂਰ ਰੱਦ ਕਰੋ।
ਦੇਖੋ, ਮੈਂ ਵੀ ਕਹਿੰਦਾ ਰੱਦ ਹੋਣਾ ਚਾਹੀਦਾ। ਅਸੀਂ ਇਕੱਠੇ ਹੋ ਕੇ ਐਮਐਲਏ ਸਾਹਿਬ ਨਾਲ ਜਾਵਾਂਗੇ, ਇਹ ਰੱਦ ਕਰਾਉਣੇ ਚਾਹੀਦੇ, ਕਰਾਵਾਂਗੇ ਵੀ ਜ਼ਰੂਰ। ਮਾੜਾ ਹੋਇਆ, ਬਹੁਤ ਮਾੜਾ।
ਦੇਖੋ, ਜੇ ਉਹ ਗੱਲ ਚੌਕ ਸਕੂਲ ਵਾਲੀ ਹੈ, ਠੀਕ ਹੈ, ਸਾਡੇ ਕਿਸਾਨ ਡੱਕੇ ਹੋਏ ਜੇਲ੍ਹਾਂ ਦੇ ਵਿੱਚ, ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ।
ਹਾਂਜੀ
ਅਸੀਂ ਉਹਨਾਂ ਮੰਗਾਂ ਦੀ ਖਾਤਰ ਇਕੱਠੇ ਹੁੰਨੇ ਆ। ਹੁਣ ਤੁਸੀਂ ਵੀ ਕਿਸੇ ਗੱਲ ਨੂੰ ਇਕੱਠੇ ਹੁੰਨੇ ਆਉਂਦੇ ਆ, ਠੀਕ ਹੈ, ਪਰ ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਨੂੰ ਬਿਨਾਂ ਸ਼ਰਤੋਂ ਰਿਹਾ ਕੀਤਾ ਜਾਵੇ, ਸਾਡੀ ਇਹ ਮੰਗ ਹੈ।
ਹਾਂਜੀ ਹਾਂਜੀ ਹਾਂਜੀ।
ਦੂਜੇ ਸਿਰੇ ਜਿਵੇਂ ਸਾਡੀਆਂ ਔਰਤਾਂ ਦੀ ਕੁੱਟਮਾਰ ਕੀਤੀ ਹੈ, ਉਹ ਹਰਪ੍ਰੀਤ ਐਸ ਐਚ ਓ, ਪਤਾ ਨਹੀਂ ਮੈਨੂੰ ਉਹ ਕੁੜੀ ਕੀ ਹੈ, ਉਹ ਕਰਾਂਗੇ, ਯਾਨੀ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਦੋਂ ਸਾਨੂੰ ਥਾਣੇ ਦੇ ਵਿੱਚ ਲਿਜਾਂਦੇ ਆ, ਅਸੀਂ ਜੇਲ੍ਹ ਦੇ ਵਿੱਚ ਆਪ ਜਾ ਕੇ ਆਈਆਂ, ਜੇ ਅਸੀਂ ਕਤਲ ਕੀਤਾ ਹੋਵੇ, ਅਸੀਂ ਚੋਰੀ ਕੀਤੀ ਹੋਵੇ, ਉਹ ਨਾ ਮੰਨੀਆਂ, ਸਾਡੇ ਤੇ ਕੁੱਟ ਪੈਂਦੀ ਹੈ, ਪੁਲਿਸ ਰਿਮਾਂਡ ਵੀ ਲੈਂਦੀ ਹੈ। ਕਿਉਂ? ਉਹ ਕੁੜੀਆਂ ਨੇ ਕੀ ਕੀਤਾ ਸੀ? ਇੱਕ ਸਿਰਫ ਟੀਚਰਾਂ ਦੀ ਹਮਾਇਤ ਤੇ ਆਏ ਸੀ, ਉਹ ਕੁੜੀਆਂ ਦੇ ਜੁੰਡੇ ਫੱਟੇ ਕੁੱਟੇ, ਇਹੋ ਜਿਹੇ ਸ਼ਬਦ ਬੋਲੇ ਗਏ ਮੁਲਾਜ਼ਮਾਂ ਵੱਲੋਂ, ਦੱਸਣ ਯੋਗ ਨਹੀਂ। ਜਾਣੀ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਉਹ ਕੁੜੀ ਤੇ ਜਿਹੜੀ ਪੁਲਿਸ ਮੁਲਾਜ਼ਮ ਹੈ। ਕਿਉਂ? ਇੱਕ ਔਰਤਾਂ ਦਾ ਕੀ ਕਸੂਰ ਸੀ? ਚਲੋ ਮਰਦਾਂ ਨੂੰ ਤਾਂ ਆਪਾਂ ਕਹਿ ਦਿੰਦੇ ਆ ਨਹੀਂ, ਠੀਕ ਹੈ, ਤੇ ਪਰ ਜੇ ਸਰਕਾਰ ਦੇ ਚਿੱਤ 'ਚ ਹੋਊ ਮੈਂ ਕਹਿੰਦੀ ਐ ਬਾਜ ਬੰਦ ਹੋ ਜੂ, ਜੇਲ੍ਹ ਲਿਜਾ ਕੇ ਬਾਜ ਬੰਦ ਹੋ ਜੂ, ਜੇਲ੍ਹ ਲਿਜਾ ਕੇ ਬਾਜ ਨਹੀਂ ਬੰਦ ਹੁੰਦੀ।
ਨਹੀਂ, ਕਿਸੇ ਦਾ ਨਹੀਂ ਵਰਦਾ ਵੀ ਕਿਉਂ ਜੀ, ਮੈਂ ਵੀ ਕਿਉਂ ਜਿਹੜਾ ਹੋਇਆ ਗਲਤ ਹੋਇਆ ਸਾਹਿਬ ਕਹਿੰਦਾ।
ਜੇਲ੍ਹਾਂ ਤੇ ਇੱਕ ਸਾਡਾ ਸਕੂਲ ਹੈ, ਅਸੀਂ ਉੱਥੋਂ ਬਹੁਤ ਕੁਝ ਸਿੱਖ ਕੇ ਆਉਂਦੇ ਹਾਂ, ਸਾਨੂੰ ਸਿੱਖਣ ਨੂੰ ਮਿਲਦਾ ਹੈ।
ਹਾਂ, ਦੇਖੋ ਗਲਤ ਹੋਇਆ, ਮੈਂ ਤਾਂ ਕਹਿੰਦਾ ਕੱਲੇ ਲੇਡੀਜ਼ ਤੇ ਨਹੀਂ, ਬੀਬੀਆਂ ਬੇਟਾ ਤੇ ਜਿਹੜੀ ਲੱਠ ਜੱਟ ਸਾਰਾ ਗਲਤ ਹੋਇਆ, ਗਲਤ ਹੋਇਆ।
ਜਾਣੀ ਵੇਖੋ, ਹਾਂ, ਜਦੋਂ ਅਸੀਂ ਹਾਂ ਹਾਂ ਸਾਰੀਆਂ ਦੀਆਂ ਵੇਖੋ, ਜਦੋਂ ਸਾਡੀ ਅਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਆ, ਇੱਕ ਮਿੰਟ ਜੀ, ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਆ, ਉਦੋਂ ਸਰਕਾਰ ਦਾ ਸੈਟਰ ਲੈਟਰ ਦੱਸ ਦਿੰਦਾ ਵੀ ਅੱਗ ਲੱਗੀ ਵੀ ਹੈ, ਉੱਥੇ ਪ੍ਰਸ਼ਾਸਨ ਆ ਜਾਂਦਾ ਹੈ, ਸਾਡੇ ਕਿਸਾਨਾਂ ਨੂੰ ਫੜ ਕੇ ਲੈ ਜਾਂਦੇ ਆ। ਉੱਥੇ ਸਾਡੀ ਆਪਦਿਆਂ ਦੇ ਨਾਲ ਹੀ ਆਪਦੇ ਹੀ ਇਹ ਸਾਡੇ ਪ੍ਰਸ਼ਾਸਨ ਵਾਲੇ, ਅਸੀਂ ਆਮੋ ਸਾਹਮਣੇ ਹੁੰਨੇ ਆ ਇੱਕ ਦੂਜੇ ਦੇ। ਅੱਜ ਕਣਕ ਨੂੰ ਅੱਗ ਲੱਗ ਗਈ, ਪਹਿਲਾਂ ਗੜਿਆਂ ਦੀ ਕਰੋਪੀ ਹੋ ਗਈ, ਨਹੀਂ ਵੇਖੋ, ਤੇ ਉਦੋਂ ਸੈਟਰ ਲੈਟਰ ਕਿੱਧਰ ਗਿਆ?
ਕਣਕ ਜਾਏ ਮਾਤਾ ਜੀ ਉੱਥੇ,
ਕਿਸੇ ਨੇ ਇੱਕ ਵਾਰੀ ਹਦਾ ਨਾਰਾ ਵੀ ਨਹੀਂ ਮਾਰਿਆ ਸਰਕਾਰ ਨੇ ਵੀ ਭਾਈ ਅਸੀਂ ਇਹਦਾ ਮੁਆਵਜ਼ਾ ਦੇਵਾਂਗੇ, ਅਸੀਂ ਕਰਾਂਗੇ।
ਮੈਂ ਜਿਹੜੀ ਗਰਦੌਰੀ ਕਰਾਤੀ ਮਾਤਾ ਜੀ, ਮੈਂ ਜਾਇਆ ਉੱਥੇ ਭਲਾਈ ਆ, ਨਹੀਂ ਪੈਸੇ ਮਿਲਣਗੇ, ਅੱਜ ਵੀ ਚੱਲਿਆ ਆ।
ਜਿੰਨਾ ਗਰਦੌਰੀ ਤਾਂ ਅੱਗੇ ਵੀ ਹੋ ਗਈ ਸੀ ਜਦੋਂ ਗੜੇ ਮਾਰੇ ਆ, ਪੰਜ ਪੈਸੇ ਨਹੀਂ ਆਏ।
ਮੇਰੀ ਗੱਲ ਸੁਣੋ, ਮੈਂ ਬੇਬੇ ਮੇਰੀ ਗੱਲ ਸੁਣੋ, ਉਹ ਤਾਂ ਗਰਦੌਰੀ ਦੇ ਨਾਲ ਪੈਸੇ ਮਿਲਣਗੇ।
ਹਾਂ, ਪੰਜ ਪੈਸੇ
ਅਸੀਂ ਅੱਜ ਜਾਂ ਕੱਲ ਨੂੰ ਆਪ ਪੈਸੇ ਇਕੱਠੇ ਕਰਕੇ, ਦਾਨੀਆਂ ਤੋਂ ਪੈਸੇ ਇਕੱਠੇ ਕਰਕੇ ਲਿਸਟ ਬਣਾਈ ਬੈਠੇ ਆ, ਦਿਖਾਈ ਲੈ।
ਸਰਕਾਰ ਕੋਲੇ ਕੁਛ ਹੈ ਨਹੀਂ, ਦਾਨੀਆਂ ਤੋਂ ਤਾਂ ਕਰਾਂਗੇ, ਸਰਕਾਰ ਕੋਲ ਜਮਾ ਖਜ਼ਾਨਾ ਖਾਲੀ ਹੈ।
ਨਹੀਂ ਸਰਕਾਰ ਸਰਕਾਰ ਵੀ ਦੇਊ ਬੇਬੇ, ਉਹ ਸਰਕਾਰ ਸਰਕਾਰ ਵੀ ਦੇਊਗੀ।
ਹੈਂ ਨਹੀਂ ਫਿਰ ਉਹ ਦਾਨੀ ਕੀ ਕਰਨਗੇ? ਦਾਨੀ ਤਾਂ ਅੱਗੇ ਬਹੁਤ ਦਾਨ ਕਰੀ ਜਾਂਦੇ।
ਓਹੋ ਜੇ ਬਈ ਜੇ ਓਹੋ ਗਲਤ ਗਲਤ ਹੋ ਜੂ ਅਸੀਂ ਦੇ
ਇੱਕ ਮਿੰਟ, ਇੱਕ ਮਿੰਟ, ਨਹੀਂ ਤੁਸੀਂ ਦਿਓ, ਸਰਕਾਰ ਦਿਓ, ਜਿਹੜਾ ਅਸੀਂ ਛੱਤੀ ਰੁਪਈਏ ਇੱਕ ਜਣਾ ਜੇਬ ਚੋਂ ਟੈਕਸ ਦਿੰਦੇ ਆ, ਹੈਂ ਤੁਸੀਂ ਦਿਓ ਬੇਟੇ ਤੁਸੀਂ।
ਸਰਕਾਰ ਵੀ ਦੇਊਗੀ। ਮਾਤਾ ਜੀ, ਮਾਤਾ ਜੀ ਮੇਰੀ ਗੱਲ ਤਾਂ ਸੁਣ ਲਓ।
ਸਾਡੇ ਗੜੇਮਾਰੀ ਦੇ ਵੀ ਰਹਿੰਦੇ ਜੀ ਹਜੇ, ਇਹ ਵੇਖ
ਹਾਂ, ਦਾਨੀ
ਇੱਕ
ਲਾਂਗੇ ਜਦੋਂ ਨਾ ਆਏ ਆਪਾਂ ਫੇਰ ਤੁਹਾਡੇ ਮੂਹਰੇ ਹੋ ਜਾਂਗੇ,
ਦਾਨੀ ਕਿਹਨੂੰ ਕਿਹਨੂੰ ਦੇ ਜਾਣਗੇ? ਉਹ
ਹਾਂਜੀ, ਇੱਕ
ਫੇਰ ਤੁਹਾਡੇ ਮੂਹਰੇ ਹੋ ਜਾਂਗੇ ਨਾ ਆਏ ਤਾਂ।
ਤੁਸੀਂ ਇਹ
ਇੱਕ ਮਿੰਟ ਮਾੜਾ ਜਿਹਾ,
ਦਾਨੀ ਨਹੀਂ ਪਤਾ ਇੰਨਾ ਦੇ ਸਕਦੇ।
ਦੇਖੋ, ਮੈਂ ਅਸੀਂ ਅਸੀਂ ਦੇਖੋ ਅਸੀਂ ਸਾਡਾ ਇੱਕ ਮਿੰਟ, ਸਾਨੂੰ
ਇੱਕ ਲਾਸਟ ਗੱਲ ਕਰ ਲਈਏ, ਇੱਕ
ਇੱਕ ਮਿੰਟ, ਤੁਹਾਨੂੰ ਦੁੱਖ ਲੱਗ, ਧੰਨਵਾਦ ਹੈ ਕਿ ਤੁਹਾਨੂੰ ਦੁੱਖ ਲੱਗਿਆ ਤਾਂ ਅਸੀਂ ਤੁਹਾਨੂੰ ਹਾਂ
ਇੰਨਾ ਦੁੱਖ ਲੱਗਿਆ ਜਦੋਂ ਗਿਆ ਨਾ, ਕਿਉਂਕਿ ਅਸੀਂ ਵੀ ਆ ਉਹਨਾਂ ਘਰਾਂ 'ਚ ਉੱਠੇ ਆ ਜੀ, ਉਹਨਾਂ ਘਰਾਂ 'ਚ ਜਦੋਂ ਕੋਈ ਕਰਦਾ, ਮੈਂ ਆਪ ਜਾ ਕੇ ਦੋਸਤਾਂ ਮਿੱਤਰਾਂ ਨੂੰ ਫੋਨ ਕਰਕੇ ਪੈਸੇ ਇਕੱਠੇ ਕੀਤੇ ਆ ਵੀ ਜਾਂ ਸਰਕਾਰ ਵੀ ਦੇਊਗੀ, ਪਰ ਭਾਈ ਜੇ ਦੋ ਪੈਸੇ ਵੱਧ ਦੇ ਮਾੜਾ ਕੀ ਆ, ਅਸੀਂ ਅੱਜ ਜਾ ਕੇ ਦੇ ਕੇ ਆਵਾਂਗੇ।
ਨਹੀਂ, ਸਾਨੂੰ ਤਾਂ ਫਿਰ ਠੀਕ ਹੈ, ਦੇਈ ਜਾਣ ਦਾਨੀ ਦੇਈ ਜਾਣ, ਪਰ ਸਰਕਾਰ ਨਾ ਬਰੀ ਹੋਵੇ। ਅਸੀਂ ਸਰਕਾਰ ਤੋਂ ਲੈਣੀ ਜੋ ਸਾਡਾ ਹੱਕ ਬਣਦਾ ਜਾਂ ਸਰਕਾਰ ਨੂੰ ਬਰੀ ਕਰਨ ਤੇ ਲੱਗੇ ਹਾਂ।
ਸਰਕਾਰ ਵੀ ਦੇਊਗੀ, ਉਹ ਸਰਕਾਰ ਵੀ ਦੇ, ਜੇ ਮੈਂ ਦੇ ਕੇ ਅੱਜ ਮਾੜਾ ਕੋਈ ਪਹਿਲਾਂ ਦਿੰਦਾ ਸੀ ਆਪ ਇਕੱਠੇ ਕਰਕੇ, ਮੇਰੇ ਕੋਲ ਕਿੱਥੋਂ ਆਉਂਦੇ ਆਏ ਕਰੋ ਹੈ ਕੋਈ।
ਹੈਂ ਤੂੰ ਨਾ ਤੂੰ ਦੇ, ਤੇਰੇ ਕੋਲੇ ਆਉਂਦੇ ਆ ਬਥੇਰੇ ਆਉਂਦੇ ਆ, ਲੈ ਖਜ਼ਾਨੇ ਤੁਹਾਡੇ ਕੋਲ ਹੀ ਹੈ, ਖਜ਼ਾਨਾ ਜਿਹੜਾ ਭਰਦਾ ਹੈ ਉਹ ਤੁਹਾਡੀ ਸਰਕਾਰ ਕੋਲੇ ਹੀ ਹੈ।
ਮੈਂ ਤਾਂ ਉਹ ਮਾਤਾ, ਮੈਂ ਤਾਂ ਕਿਰਾਏ ਤੇ ਬੈਠਾ, ਮੈਂ ਤਾਂ ਬਠਿੰਡੇ ਘਰ ਵੇਚ ਕੇ, ਪਲਾਟ ਵੇਚ ਕੇ ਘਰ ਲਊਂਗਾ।
ਹਾਂ, ਉਹ ਕਿਰਾਏ ਤੇ ਕਿਉਂ ਬੈਠਾ ਬੇ ਪੁੱਤ? ਐ ਨਾ ਕਿਆ ਕਰ, ਮੇਰੀ ਗੱਲ ਤਾਂ ਸੁਣੀ, ਐ ਨਾ ਕਿਆ ਕਰੋ ਵੀ ਹੈ ਨਹੀਂ, ਹੈ ਨਹੀਂ ਨਾ ਕਿਆ ਕਰੋ।
ਆਏ ਕਰੋ, ਮੇਰੀ ਗੱਲ ਸੁਣੋ, ਮੈਂ ਆਪਦੀ ਮਿਹਨਤ ਤੇ ਬਣਾਏ ਆ, ਪੱਚੀ ਸਾਲ ਗਾ ਕੇ ਬਣਾਏ ਆ, ਉਂਗਲ ਧਰੇ ਸਾਡੇ ਤੇ ਕੋਈ।
ਆ ਮਿਹਨਤ ਨੇ ਬਣਾਏ ਆ, ਫਿਰ ਮਿਹਨਤ ਨੇ ਬਣਾਏ ਆ। ਨਹੀਂ ਨਹੀਂ, ਅਸੀਂ ਤਾਂ
ਨਹੀਂ ਨਹੀਂ,
ਚਲੋ ਚਲੋ ਮਾਰੋ।
ਬਣਾਏ ਤਾਂ ਹੈ।
ਇੱਕ ਇੱਕ ਲਾਸਟ ਕੁਐਸਚਨ ਹੈ ਜੀ, ਲਾਸਟ ਕੁਐਸਚਨ ਐਮਐਲਏ ਸਾਹਿਬ ਇਹ ਹੈ ਕਿ ਤੁਸੀਂ ਵੀ ਦੇਖ ਆਏ ਅੰਮ੍ਰਿਤਸਰ ਦਾ ਹਾਲ। ਪਹਿਲੀ ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਇਹ ਹੈ ਜੀ,
ਉਹ ਤਾਂ ਲਾਈ ਆ, ਉਹਨਾਂ ਕੋਈ ਬੰਦਾ ਫੜ ਲਿਆ ਸੀਗਾ, ਉਹ ਕੋਈ ਸ਼ਰਾਰਤ ਕਰਕੇ ਗਿਆ, ਬੰਦਾ ਫੜ ਲਿਆ, ਪਤਾ ਨਹੀਂ ਕਿਉਂ ਛੱਡਤਾ ਉਹਨਾਂ ਨੇ।
ਇਹ ਲੱਗਦੀ ਆ ਜੀ ਅੱਗ
ਪਹਿਲੀ ਗੱਲ ਤਾਂ ਜੀ
ਹੈ
ਆ ਭਗਤੇ ਥਾਣੇ ਦੇ ਵਿੱਚ ਮੇਰੀ ਵੀਡੀਓ ਵੀ ਆਈ ਵੀ, ਚੈੱਕ ਕਰ ਲਓ।
ਇਹ ਹੈ,
ਭਗਤੇ ਥਾਣੇ 'ਚ ਮੇਰੀ ਰਿਪੋਰਟ ਲਿਖਾਈ ਵੀ, ਐਚਓ ਸਾਹਿਬ ਇੱਥੇ ਫਿਰਦੇ ਹੋਣਗੇ।
ਉਹ ਬੰਦਾ ਉਹਨਾਂ ਨੇ ਫੜ ਲਿਆ ਕਿਸਾਨਾਂ ਨੇ, ਮੁੜ ਕੇ ਛੱਡਤਾ।
ਉਹ ਚਲੋ ਉਹਨੇ ਛੱਡਿਆ ਨਹੀਂ ਜੀ, ਉਹ ਨਾਂ ਲਿਖਾਇਆ, ਭੱਜ ਗਏ ਬੰਦੇ।
ਹਾਂ ਹਾਂ ਹਾਂ
ਐਕਟਿਵਾ ਸਕੂਟਰੀ ਦੇ ਸੀਗੇ, ਮੁੰਡੇ ਸੀਗੇ, ਚਿੱਟਾ ਪੀਣ ਵਾਲੇ ਸੀ। ਇੱਕ ਥਾਂ ਵਾਰਦਾਤ ਹੋਈ ਆ, ਜਿੱਥੇ ਦੂਜੇ ਥਾਂ ਵਾਰਦਾਤ ਹੋਈ ਸੀਗੇ ਮੋਗਾ ਨੰਬਰ ਤਿੰਨ ਭਗਤਾ ਭਾਈ ਦੇ ਵਿੱਚ, ਬਾਜਾਖਾਨਾ ਰੋਡ ਤੋਂ ਮੋਗਾ ਨੰਬਰ ਤਿੰਨ ਤੇ ਬੈਠੇ ਸੀ ਉਹ।
ਹਾਂ ਹਾਂ ਹਾਂ
ਅਸੀਂ ਜਾ ਕੇ ਤਿੰਨ ਬੰਦੇ ਨੇ ਜੋ ਗੇੜਾ ਮਾਰਿਆ, ਉਹਨਾਂ ਦਾ ਸੈਟਾਂ ਸੀ ਜੋ ਲਾਈਆਂ, ਨੌਜਵਾਨ ਸੀ ਮੁੰਡੇ, ਉਹਨੇ ਥੱਲੇ ਸੈੱਟ ਕਿਸੋ ਸੀ।
ਹਾਂ ਤਾਂ ਹਾਂ
ਅਸੀਂ ਜਾ ਕੇ ਜੋ ਕੰਨ ਮਰੋੜ ਕੇ ਦੇਖਿਆ ਵੀ ਸੈੱਟ ਤੂੰ ਕੱਢ ਕਿੱਥੇ ਖੋਈ ਆ, ਉਹਨੇ ਕੱਢ ਲਈ ਜਗਦੀ ਸਰ, ਭਜਾਈ ਅਸੀਂ ਕੰਨ ਮਰੋੜੇ, ਉਦੋਂ ਨੂੰ ਦਸ ਪੰਦਰਾਂ ਨੇ ਹੋਰ ਆ ਕੇ ਤੇ ਲੈ ਕੇ ਭਜਾ ਕੇ ਲੈ ਗਏ ਉਹਨੂੰ।
ਫਿਰ ਫੜ ਕੇ। ਹਾਂ ਹਾਂ ਅੱਛਾ, ਨੰਬਰ ਨੰਬਰ ਨੋਟ ਕੀਤਾ?
ਅਸੀਂ ਉਹ ਰਿਪੋਰਟ ਲਿਖਾਈ, ਰਿਪੋਰਟ ਲਿਖਾਈ ਬਾਈ ਜੀ ਉਹ ਥਾਣੇ ਦੇ ਵਿੱਚ।
ਨੰਬਰ ਨੋਟ ਕੀਤਾ ਮੋਟਰਸਾਈਕਲ ਦਾ?
ਹਾਂਜੀ, ਨੰਬਰ ਨੰਬਰ ਕੋਈ ਨਹੀਂ ਹੁੰਦਾ ਉਹਨਾਂ ਦਾ, ਉਵੇਂ ਹੀ ਹੁੰਦੇ ਆ।
ਅੱਛਾ ਅੱਛਾ, ਉਹ ਕੱਢਦੇ ਆ ਯਾਰ, ਬਹੁਤ ਮਾੜਾ ਕੀਤਾ, ਬਹੁਤ ਹੋਏ ਮਾੜਾ।
ਹਾਂਜੀ ਹਾਂਜੀ ਹਾਂ।
ਇੱਕ ਸਾਡੀ ਇਹ ਹੈ ਜੀ ਮੰਗ, ਜਦੋਂ ਕਣਕ ਨੂੰ ਅੱਗ ਲੱਗ ਜਾਂਦੀ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਸੈਟੇਲਾਈਟ ਇਹ ਦੱਸਦਾ ਵੀ ਝੋਨੇ ਨੂੰ ਅੱਗ ਲੱਗ ਗਈ ਤੇ ਫਾਇਰ ਬ੍ਰਿਗੇਡ ਦਸਾਂ ਵੀਹਾਂ ਮਿੰਟਾਂ 'ਚ ਪਹੁੰਚਦੀ ਹੈ, ਪਰਾਲੀ ਨੂੰ ਅੱਗ ਲੱਗਣੀ ਹੈ, ਉਹੀ ਸੈਟੇਲਾਈਟ ਹਾੜੀ 'ਚ ਵੀ ਐਕਟਿਵ ਰਵੇ
ਹੂੰ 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 ਲਾਈਆਂ ਜੀ ਆਪਾਂ ਉੱਥੇ ਬੱਸ ਗਈਆਂ ਗੱਡੀਆਂ, ਭਗਤੀ ਵੀ ਲਾਈ ਆ, ਭਾਈ ਰੂਪੇ ਵੀ ਲਾਈ।
ਤਾਂ ਤਿੰਨ ਤਿੰਨ ਘੰਟੇ, ਮੈਂ ਤੁਹਾਨੂੰ ਦੱਸਦੀ ਹਾਂ ਜੀ, ਤਿੰਨ ਤਿੰਨ ਘੰਟਿਆਂ ਤੱਕ ਵੀ ਫਾਇਰ, ਇੱਕ ਮਿੰਟ ਮੈਨੂੰ ਗੱਲ ਪੂਰੀ ਕਰ ਲੈਣ ਦਿਓ ਜੀ, ਤਿੰਨ ਤਿੰਨ ਘੰਟਿਆਂ ਤੱਕ ਵੀ ਕਈ ਥਾਵਾਂ ਤੇ ਫਾਇਰ ਬ੍ਰਿਗੇਡ ਨਹੀਂ ਪਹੁੰਚੀ।
ਨਹੀਂ ਨਹੀਂ, ਨਾਲ ਦੀ ਨਾਲ ਗਈ ਜੀ। ਨਹੀਂ ਨਹੀਂ, ਮੌਕੇ ਤੇ ਗਿਆ ਆਪਣੇ ਤਾਂ
ਪਹਿਲੀ ਗੱਲ ਤਾਂ ਫਾਇਰ ਬ੍ਰਿਗੇਡ ਦਾ ਯਕੀਨੀ ਬਣਾਓ ਕਿ ਜਲਦੀ ਪਹੁੰਚੇ। ਦੂਜੀ ਗੱਲ, ਸਰਕਾਰ ਜਿਹੜਾ ਮੁਆਵਜ਼ਾ ਦੇ ਰਹੀ ਹੈ ਉਹ ਹੈ ਜੀ ਸਾਢੇ ਸਤਾਰਾਂ ਹਜ਼ਾਰ ਜਿਹੜਾ ਅਧਿਕਾਰਤ ਆ।
ਆਪਣੇ ਜਾਂਦੀ ਹੈ, ਜਾਂਦੀ ਹੈ ਜੀ, ਆਪਣੇ ਜਾਂਦੀ ਹੈ, ਜਾਂਦੀ ਹੈ ਜੀ ਆਪਣੇ ਤਾਂ
ਕਣਕ ਦੀ ਜਿਹੜੀ ਫਸਲ ਆ ਉਹ ਕੋਈ ਸਾਢੇ ਸਤਾਰਾਂ ਹਜ਼ਾਰ ਨਹੀਂ। ਸਾਡੀ ਜਥੇਬੰਦੀਆਂ ਦੀ ਮੰਗ ਹੈ ਕਿ ਸਰਕਾਰ ਇਹਨੂੰ ਵਧਾਵੇ, ਪੰਜਾਹ ਹਜ਼ਾਰ ਕਰੇ ਘੱਟੋ ਘੱਟ, ਕਿਉਂਕਿ ਨੱਬੇ ਨੱਬੇ ਹਜ਼ਾਰ ਤੇ ਲੋਕਾਂ ਨੇ ਠੇਕੇ ਤੇ ਲਈ ਹੋਈ ਹੈ ਜ਼ਮੀਨ। ਇਹ ਮੁਆਵਜ਼ਾ ਜਿਹੜਾ ਇਹਨੂੰ ਵਧਾਇਆ ਜਾਵੇ।
ਨਾ ਵਧਾਉਣਾ ਚਾਹੀਦਾ ਜੀ, ਅਸੀਂ ਵੀ ਲੈ ਕੇ ਜਾਵਾਂਗੇ। ਬਾਕੀ ਦੂਜੀ ਗੱਲ ਦੱਸਾਂ, ਇੱਕ ਜਿਹੜੇ ਹੈਗੇ ਆਪਣੇ ਕੋਲੇ ਫਾਇਰ ਬ੍ਰਿਗੇਡ ਭਗਤੀ ਵੀ ਆ, ਭਾਈ ਰੂਪੇ ਵੀ ਆ, ਬਹੁਤ ਜਲਦੀ ਜਾਂਦੀ ਆ ਕਰਕੇ ਨਾ ਇਹ ਤਾਂ ਪਹਿਲਾਂ ਪ੍ਰਬੰਧ ਕਰ ਦਿੰਦੇ ਸੀ।
ਹਾਂ ਜੀ, ਮੈਂ ਮੈਂ ਤਾਂ ਆਪਦੀ ਗੱਲ ਕਰਦਾ ਜੀ।
ਜੀਰੇ ਏਰੀਏ 'ਚ ਜੀ ਦੋ ਤਾਂ ਮੁੰਡੇ ਮੱਚ ਗਏ ਜਿਉਂਦੇ, ਤਿੰਨ ਮੋਟਰਸਾਈਕਲ, ਦੋ ਟਰੈਕਟਰ, ਵੱਡੀ ਪੱਧਰ ਤੇ ਅੱਗ ਲੱਗੀ ਆ ਉੱਥੇ।
ਦੇਖੋ ਮੈਂ ਦੇਖੋ ਮੈਂ ਤਾਂ ਆਪਦੇ ਬੀਬੀ ਜੀ, ਮੈਂ ਤਾਂ ਪਹਿਲਾਂ ਖੜੀ ਕਰ ਦਿੰਦੇ ਲਿਆ ਕੇ ਫਾਇਰ ਬ੍ਰਿਗੇਡ, ਭਗਤੇ ਵੀ ਆ, ਭਾਈ ਰੂਪੇ ਆ, ਪਹਿਲਾਂ ਰਾਮਪੁਰੇ ਵੀ ਆ, ਮਹਾਰਾਜ ਵੀ ਆ, ਪਹਿਲਾਂ ਲਿਆ ਕੇ ਖੜੀਆਂ ਕਰ ਦਿੰਦੇ।
ਆ ਸਾਡੇ ਇੱਥੇ ਜੀ ਇੱਕ ਲਾਸਟ ਗੱਲ ਹੈ, ਸਾਡੇ ਇੱਥੇ ਸਾਡੀ ਯੂਨੀਅਨ ਦਾ ਵਰਕਰ ਹੈ ਲੈਂਬਰ ਸਿੰਘ, ਉਹਦੇ ਅੱਗ ਲੱਗੀ।
ਬਾਕੀ ਜੀ
ਉੱਥੇ ਐਡਾ ਵੱਡਾ ਕੂੜੇ ਦਾ ਢੇਰ ਲਾਇਆ, ਫਾਇਰ ਬ੍ਰਿਗੇਡ ਤੋਂ ਨਹੀਂ ਵੜਿਆ ਗਿਆ, ਲੋਕਾਂ ਨੇ ਬੁਝਾਈ।
ਕਿੱਥੇ ਕਿੱਥੇ ਜੀ
ਆਹ ਫੂਲ
ਉੱਥੇ ਦਸ ਲੱਗੇ, ਦਸ ਪੈਣ ਬੇੜਾਂ ਨੇ ਵਜਾਈ ਉਹ।
ਫਾਇਰ ਬ੍ਰਿਗੇਡ ਵਾਲੇ?
ਆਹ ਜਿਹੜੀ ਇੱਥੇ ਢਾਈ ਕਿੱਲੇ ਮੱਚੀ ਹੈ।
ਨਹੀਂ, ਇੱਥੇ ਕਣਕ ਨਹੀਂ ਕੋਈ, ਕਣਕ
ਨਹੀਂ ਨਹੀਂ ਨਹੀਂ, ਕਣਕ ਮੱਚੀ ਹੈ ਜੀ, ਮੈਂ ਉੱਥੇ ਖੜ ਕੇ ਵੀਡੀਓ ਪਾਈ ਹੈ, ਮੈਂ ਤਾਂ ਅੱਧੇ ਘੰਟੇ 'ਚ ਹੀ ਆ ਗਈ।
ਨਹੀਂ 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 ਨਹੀਂ।
ਹਾਂ, ਰਾਮਪੁਰੇ ਪਿੰਡ ਦੀ, ਰਾਮਪੁਰੇ ਪਰਲਾ ਪਰਲਾ ਰਾਮਪੁਰਾ ਮੌਣਾ ਹੈ
ਰਾਮਪੁਰੇ ਦੀ ਗੱਲ ਹੈ ਜੀ, ਰਾਮਪੁਰੇ ਸ਼ਹਿਰ ਦੇ ਬਿਲਕੁਲ ਨਾਲ ਹੈ ਜੀ। ਉੱਥੇ ਕੂੜੇ ਦੇ ਲੱਗੇ ਹੋਏ ਆ ਢੇਰ, ਉਹ ਕੂੜਾ ਕੀ ਕਰਦੇ ਨੇ, ਰਾਹ 'ਚ ਤਾਰ ਦਿੰਦੇ ਆ।
ਪਰਲੇ ਪਾਸ ਰਾਮਪੁਰੇ ਚ ਆਉਂਦਾ
ਇਹਨਾਂ ਦੀ ਮੱਚੀ ਹੈ ਜੀ,
ਹੈ।
ਫੂਲ ਆ ਜੀ,
ਫੂਲ ਮੱਚੀ ਆ, ਉਹਦੀ ਅਸੀਂ ਕਾਰਵਾਈ ਕਰ ਲਈ ਆ ਬੇਸ਼ੱਕ।
ਹਾਂ, ਅੱਛਾ, ਗਏ ਆਪਣੇ ਗਏ ਜੀ, ਗਏ ਸਾਰੇ,
ਟੀਮ ਵੀ ਗਈ ਹੈ ਜੀ, ਸਾਡੇ ਮੁੰਡੇ ਆਪਦੇ ਵੀ ਗਏ
ਹਾਂ, ਕਾਰਵਾਈ ਅਸੀਂ ਕਰ ਲਈ, ਐਸਡੀਓ ਨੂੰ ਮਿਲ ਲਈ, ਸਾਰਾ ਕੁਝ ਕੀਤਾ, ਪਰ ਗੱਲ ਕੀ ਆ, ਉੱਥੇ ਇੰਨਾ ਕੂੜੇ ਦਾ ਢੇਰ ਆ, ਫਾਇਰ ਬ੍ਰਿਗੇਡ ਹੀ ਨਾ ਲੰਘੇ ਉੱਥੋਂ,
ਨਹੀਂ ਆਪਣੇ ਹੀ ਗਏ ਸਾਰੇ, ਆਪਣੇ ਵੀ ਗਏ ਸੀ।
ਉਹ ਵੀ ਕਰਾ ਲੈਂਦੇ। ਉੱਥੇ ਫਾਇਰ ਬ੍ਰਿਗੇਡ ਦਾ ਅੱਠ ਆ ਗਈਆਂ ਸੀ ਉੱਥੇ।
ਉਹ ਲੰਘ ਹੀ ਨਹੀਂ ਸਕੀਆਂ।
ਇੱਕ ਬੇਨਤੀ ਹੋਰ ਆ ਜੀ, ਇੱਕ ਪਤਾ ਹੀ ਆਪਾਂ ਨੂੰ ਗੱਲ ਰਹਿ ਗਈ, ਇੱਕ ਬੇਨਤੀ ਹੋਰ ਆ ਜੀ, ਪੱਤਰਕਾਰ ਵੀਰ ਖੜੇ ਆ, ਕੋਈ ਚੈਨਲ ਦਾ ਬੰਦਾ ਕੋਈ ਪਾਰਟੀ ਦੀ ਗੱਲ ਕਰੇ ਕਿਸੇ ਜਥੇਬੰਦੀ, ਜੇ ਕਿ ਮੇਰਾ ਕਸੂਰ ਆ ਤਾਂ ਸਾਡੇ 'ਚ ਕੱਢੇ।
ਚਲੋ ਠੀਕ ਆ ਜੀ ਬਾਈ।
ਕਿਸੇ ਵੀ ਪੱਤਰਕਾਰ ਨੂੰ ਸਾਡੇ ਜਨਤਕ ਜਥੇਬੰਦੀਆਂ ਦੇ ਵਿੱਚੋਂ ਕਵਰ ਕਰਨ ਆਉਂਦਾ ਤਾਂ ਮੰਦੀ ਸ਼ਬਦਾਵਲੀ ਜਿਹੜੀ ਬੋਲੀ ਆ ਇਹ ਮਾੜੀ ਆ।
ਨਹੀਂ ਪਤਾ ਨਹੀਂ, ਨਹੀਂ ਬੋਲੀ ਅਵਤਾਰ, ਮੇਰੀ ਗੱਲ ਸੁਣੋ, ਐ ਕਰੋ, ਇੱਕ ਮਿੰਟ ਗੱਲ ਸੁਣੋ, ਉਹਨੂੰ ਕਹੇ
ਅਸੀਂ ਸਾਡੇ ਵੱਲੋਂ ਇਹ ਸਖਤ ਨਿਖੇਧੀ ਕਰਦੇ ਜੀ ਅਸੀਂ।
ਕੋਈ ਵੀ ਪੱਤਰਕਾਰ ਆ ਜੀ, ਉਹਦੀ ਕਿਸੇ ਸਾਈਡ ਨਹੀਂ, ਪਰ ਜੇ ਕੋਈ
ਗੁਰੂ, ਉਹਨੂੰ ਕਹੇ ਗੁਰੂ ਓਹੋ
ਨਹੀਂ ਬੇਟੇ, ਅਸੀਂ ਵੀਡੀਓ ਸੁਣੀ ਹੈ।
ਬੰਦਾ ਕਵਰ ਕਰਦਾ ਤਾਂ ਅਸੀਂ ਉਹਨਾਂ ਦੇ ਨਾਲ ਆ।
ਨਹੀਂ ਨਹੀਂ ਉਹ ਇੱਕ ਗੱਲ ਆਖੀ ਮਾਤਾ, ਇਹ ਗੱਲ
ਭਾਵੇਂ ਤੁਹਾਡੀ ਪਾਰਟੀ ਦਾ ਚੰਗਾ ਕੰਮ ਆ, ਤੁਹਾਨੂੰ ਚੰਗਾ ਕਹੇ ਪੱਤਰਕਾਰ ਖੜੇ ਆ।
ਨਹੀਂ, ਇੱਕ ਮਿੰਟ ਗੱਲ ਸੁਣੋ, ਉਹ ਜਿਹੜੀ ਆਖਿਆ ਸੀ, ਕਹਿੰਦਾ ਯਾਰ ਉਹਨਾਂ ਬੰਦਿਆਂ ਨੂੰ ਵੀ ਜਾ ਕੇ ਅੰਦਰ ਵੀ ਦੇਖ, ਚੰਗਾ ਵੀ ਲਾ ਲਿਆ ਕਰੋ। ਹੁਣ ਮੈਂ ਸਾਰੇ ਪੱਤਰਕਾਰਾਂ ਨੂੰ ਬੇਨਤੀ ਕਰਦਾ, ਢਵਾਲੀ ਚ ਬੜਾ ਗੇੜਾ ਮਾਰ ਕੇ ਉਹ ਪਝੱਤਰ ਲੱਖ ਦੀ ਲਾਇਬ੍ਰੇਰੀ ਬਣੀ ਆ, ਸਕੂਲ ਬਣੇ ਆ, ਤੇ ਆ ਜਿਹੜਾ ਬਾਥਰੂਮ ਇੰਨੇ ਸੋਹਣੇ ਬਣਾਏ ਆ। ਆਪਾਂ ਪਹਿਲਾਂ ਥੱਲੇ ਤੱਪੜਾਂ ਤੇ ਪੜ੍ਹਦੇ ਸੀ, ਅੱਜ ਗਰੀਬਾਂ ਦੇ ਜਵਾਕ, ਆਮ ਪਰਿਵਾਰਾਂ ਦੇ ਜਵਾਕ ਡੈਸਕਾਂ ਤੇ ਪੜ੍ਹਦੇ ਆ, ਸਕੈਨਰ ਲੱਗੇ ਆ, ਟੱਚ ਸਕਰੀਨਾਂ ਲੱਗੀਆਂ ਜਿਹੜੀਆਂ ਸਮੇਂ ਦੇ ਆਧਾਰ ਤੇ ਹੱਥ ਦੇ ਉਂਗਲ ਦੇ ਨਾਲ ਜਿਹੜੇ ਬੋਰਡ ਤੇ ਲਿਖੇ ਜਾਂਦੇ ਆ, ਉਹ ਸਾਰਾ ਕੁਝ ਕਵਰ ਕਰਕੇ ਹੱਥ ਬੰਨ੍ਹ ਕੇ ਬੇਨਤੀ, ਉਹ ਵੀ ਜਦ ਦਿਖਾ ਦਿਓ ਵੀਰ ਬਣ ਕੇ।
ਕੋਈ ਵੀ ਚੀਜ਼ ਹਾਂ
ਨਹੀਂ ਦੇਖੋ, ਉਹ ਨਹੀਂ,
ਹਾਂ,
ਉਹ ਦਿਖਾਓ, ਜਿਹੜੀ ਚੰਗੀ ਚੀਜ਼ ਆ
ਹਾਂ
ਟੀਚਰ ਸਾਰੇ ਪੂਰੇ ਆ ਹੈ।
ਦਿਖਾਓ, ਕਹੀ ਜਾਂਦੇ ਅਸੀਂ ਜਿਹੜੀ ਚੰਗੀ ਚੀਜ਼ ਕੋਈ ਇਨਸਾਨ ਕਰਦਾ, ਕੋਈ ਪਾਰਟੀ ਕਰਦੀ ਆ, ਉਹਨੂੰ ਦਿਖਾਓ।
ਹਾਂ, ਦੇਖ ਦੂਜੀ ਗੱਲ, ਟੀਚਰ ਪੂਰੇ ਆ ਜੀ, ਟੀਚਰ ਪੂਰੇ ਆ। ਪਹਿਲਾਂ ਇੱਕ ਟੀਚਰ ਸੀ ਆਪਣਾ ਅਵਤਾਰ, ਪਹਿਲਾਂ ਇੱਕ ਟੀਚਰ ਸੀਗਾ ਭਾਈ ਰੂਪੇ, ਮਨਦੀਪ ਕੌਰ ਹੈਡਮਾਸਟਰ, ਇੱਕ ਉਹ ਹੋ ਗਿਆ ਜੀ ਸਾਢੇ ਚੌਦਾਂ ਕਰੋੜ ਦਾ ਹੋ ਗਿਆ ਜੀ, ਟੈਂਡਰ ਹੋ ਗਿਆ, ਸੈਸ਼ਨ 'ਚ ਬੋਲਿਆ, ਪੈਸੇ ਉਹਦੇ ਆ ਗਏ, ਸ਼ੁਰੂ ਕਰੋ। ਮੈਂ ਕਿਹਾ ਜਿਹੜੀ ਗੱਲ ਕੀਤੀ ਕਰੀ ਜਾਓ, ਉਹ ਨਵਾਂ ਬਣਾਈ ਜਾਂਦੇ ਫਿਰ ਯਾਰ, ਜਿਹੜੇ ਇਹ ਵੀ ਬਣ ਜੂ ਉਹ ਕਰ ਲੈਨੇ ਕਰ।
ਨਹੀਂ, ਅਸੀਂ ਤਾਂ ਬਹੁਤ ਵਧੀਆ ਹੈ।
ਹੈਲੋ, ਇਹ ਤਾਂ ਨਿਗਾਹ ਹੋ ਗਈ, ਉਹ ਵੀ ਜਾ ਇਹ ਵੀ ਬਣਾ ਦਾਂਗੇ।
ਆਜੋ ਸਰ, ਆਜੋ ਜੀ।
ਦੇਖੋ ਬਲਕਾਰ।
ਨਹੀਂ ਹੋਈ, ਨਹੀਂ ਹੋਈ, ਨਹੀਂ ਹੋਈ, ਐਵੇਂ ਗੱਪ ਮਾਰਦੇ। ਰਿਕਾਰਡਿੰਗ ਦਿਖਾ ਦੇ। ਚਲੋ ਬਾਈ,
ਆਜੋ ਆਜੋ।
ਆ ਜਾਓ ਜੀ, ਆ ਜਾਓ ਬਾਈ ਜੀ। ਉਹ ਨਹੀਂ, ਉਹ ਨਹੀਂ ਹੋਈ, ਨਹੀਂ ਹੋਈ, ਦਿਖਾ
ਆਜੋ ਜੀ, ਆਜੋ। ਇਹਨਾਂ ਦਾ ਇਹੀ ਨਾਰੇ ਲਾਉਣਾ ਹੁੰਦਾ ਵਾ।